ਇਹਦੇ ਉੱਤੇ ਕਲੋਨੀ ਕੱਟਣੀ ਭਗਵੰਤ ਸਿੰਘ ਮਾਨ ਦੀ ਕਿਹੜਾ ਐਡੀ ਅਣਖ ਦਾ ਸਵਾਲ ਆ ਕਿ ਸਰਦਾਰ ਭਗਤ ਸਿੰਘ ਦੀ ਗੱਲ ਤੋਂ ਚੱਲਦਿਆਂ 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 ਸਿੱਧਾ ਹੀ ਕਾਰਪੋਰੇਟਾਂ ਦੀ ਝੋਲੀ ਜਾ ਕੇ ਪੈ ਗਏ।
ਤੁਸੀਂ ਉਹਨਾਂ ਸਰਪੰਚਾਂ ਪੰਚਾਂ ਦੇ ਨਾਲ ਖੜੇ ਹੋ ਜਿਹੜੇ ਕਾਂਗਰਸ ਦੇ ਨਾਲ ਸੰਬੰਧਿਤ ਨੇ। ਪਰ ਮੈਂ ਇੱਕ ਗੱਲ ਹੋਰ ਕਰਦੇ ਆ, ਪਿਛਲੇ ਦਿਨੀ ਇੱਥੋਂ ਦੇ ਸਾਬਕਾ ਮਿਨਿਸਟਰ ਨੇ, ਉਹਨਾਂ ਵੀ ਇੱਕ ਜ਼ਿਕਰ ਕੀਤਾ ਸੀ, ਕਹਿੰਦੇ ਪਾਲਿਸੀ ਜਿਹੜੀ ਕਾਂਗਰਸ ਸਰਕਾਰ ਦੇ ਵੇਲੇ ਬਣੀ ਹੋਈ ਸੀ ਤੇ ਅਸੀਂ ਪਾਸ ਕਰਾਈ ਸੀ। ਪਰ ਮੈਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਦੱਸ ਫਿਰ ਕੱਲ ਨੂੰ ਪੁਤਲੇ ਤੁਸੀਂ ਫੂਕਣੇ ਆ, ਜਿੱਥੇ ਮੁੱਖ ਮੰਤਰੀ ਦੇ ਫੂਕਣੇ ਆ ਤੇ ਹਲਕਾ ਦੂਜਿਆਂ ਦੇ ਫੂਕੇ, ਕਾਂਗਰਸੀਆਂ ਦੇ ਵੀ ਫੂਕੋ ਉਹਨਾਂ ਨਾਲ। ਫਿਰ ਗੱਲ ਕਰੀਏ ਜਦੋਂ ਨੈਸ਼ਨਲ ਹਾਈਵੇ ਬਣਿਆ ਸੀ ਤੇ ਉਦੋਂ ਵੀ ਕਿਸਾਨ ਜਥੇਬੰਦੀਆਂ, ਆਮ ਕਿਸਾਨ ਵਿਰੋਧ ਕਰਨ ਲੱਗ ਪਏ ਸੀ ਵੀ ਅਸੀਂ ਜ਼ਮੀਨਾਂ ਨਹੀਂ ਵੇਚਾਂਗੇ। ਪਰ ਜਦੋਂ ਸਰਕਾਰ ਨੇ 2-2 ਕਰੋੜ ਰੁਪਈਆ ਖਾਤਿਆਂ ਦੇ ਵਿੱਚ ਪਾਤਾ ਤੇ ਸਾਰੇ ਲਾਲਾਂ ਸੁੱਟਣ ਡੈ ਪਏ ਉਦੋਂ।
ਤੀਜੀ ਗੱਲ ਜਿਹੜੀ ਹੁਣ ਵਾ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ, ਉਹ ਸਾਡੀ ਬੀਬੀ ਸੋਨੀਆ ਮਾਨ ਆ, ਸਾਡੀ ਭੈਣ ਹੈ, ਸਾਡੇ ਨਾਲ ਦਿੱਲੀ ਦੇ ਅੰਦੋਲਨ ਦੇ ਵਿੱਚ ਬੈਠੀ ਰਹੀ ਉਹ, ਉਹਨੂੰ ਸਾਰਾ ਕੁਝ ਕਿਸਾਨਾਂ ਬਾਰੇ ਪਤਾ। ਅੱਜ ਉਹਨੂੰ ਸਭ ਤੋਂ ਮੋਹਰੀ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਵੀ ਇਹ ਐਕਟ ਨਹੀਂ ਲਾਗੂ ਹੋਣਾ ਚਾਹੀਦਾ। ਮੈਂ ਅੱਜ ਗੱਲ ਮੀਟਿੰਗ 'ਚ ਕਹਿ ਕੇ ਆਇਆ ਇਹ ਗੱਲਾਂ ਵੀ ਪਹਿਲੀ ਵਾਰੀ ਲੈਂਡ ਪੂਲਿੰਗ ਜਿਹੜਾ ਐਕਟ ਵਾ, ਇਹ ਬਾਦਲ ਸਾਹਿਬ ਲੈ ਕੇ ਆਏ ਸੀ। ਉਸ ਤੋਂ ਬਾਅਦ ਤੁਸੀਂ ਨਾਂ ਨਹੀਂ ਲਿਆ, ਮੈਂ ਕਹਿ ਦੇਣਾ ਵੀ ਸਰਦਾਰ ਸੁਖਵਿੰਦਰ ਸਿੰਘ ਸੁੱਖ ਸਰਕਾਰੀਏ ਦੀ ਵੀਡੀਓ ਚੱਲਦੀ, ਉਹ ਕਹਿੰਦਾ ਵੀ ਇਹਦੇ ਉੱਤੇ ਮੈਂ ਸਾਈਨ ਕਰਕੇ ਮੈਂ ਕਹਿੰਦਾ ਵੀ ਹੋਣੀ ਚਾਹੀਦੀ ਲਾਗੂ। ਜਿਹੜਾ ਤੁਸੀਂ ਆਹ ਸਵਾਲ ਕੀਤਾ ਨਾ ਜੀ, ਸਭ ਤੋਂ ਜ਼ਿਆਦਾ ਜ਼ਰੂਰੀ ਤੇ ਕਿਸਾਨ ਨੂੰ ਸਮਝਣ ਵਾਲਾ ਸਵਾਲ ਇਹੋ ਹੀ ਆ ਜਿਹੜਾ ਤੁਸੀਂ ਇਹ ਸਵਾਲ ਕੀਤਾ।
ਪਰ ਬਹੁਤ ਸਾਰੇ ਲੋਕ ਕਿਸਾਨੀ ਧਰਨਿਆਂ ਦੇ ਵਿੱਚ ਤਾਂ ਜਾਂਦੇ ਨੇ, ਐਸੀਆਂ ਆਵਾਜ਼ਾਂ ਤਾਂ ਚੁੱਕਦੇ ਨੇ ਪੈਲੀਆਂ ਦਾ ਰੇਟ ਵਧਾਉਣ ਲਈ ਵੀ ਜਿੱਥੇ 2 ਮਿਲਣ ਡਿਆ ਉੱਥੇ 4 ਮਿਲ ਜੂਗਾ, ਰੇਟ ਵਧਾਵਾਂਗੇ, ਸਰਕਾਰ ਨਾਲ ਇਟਕਣਾ ਪਾਵਾਂਗੇ, ਸਰਕਾਰ ਦੇ ਨਾਲ ਰੱਪੜ ਪਾਵਾਂਗੇ, ਮਹਿਕਮੇ ਨੂੰ ਉੱਥੇ ਵੜਨ ਨਹੀਂ ਦੇਵਾਂਗੇ ਤੇ 4-4 5-5 ਕਰੋੜ ਰੁਪਈਆ ਸਾਨੂੰ ਕਿੱਲੇ ਦਾ ਮਿਲ ਜੂਗਾ।
ਅੱਜ ਰਾਜਸਥਾਨ ਨੇ ਜ਼ਮੀਨ ਦੇਣੀ ਬੰਦ ਕਰਤੀ, ਹਿਮਾਚਲ ਨੇ ਜ਼ਮੀਨ ਦੇਣੀ ਬੰਦ ਕਰਤੀ, ਹਰਿਆਣੇ 'ਚ ਜ਼ਮੀਨ ਹੁਣ ਨਹੀਂ ਵਿਕਦੀ, ਜੰਮੂ ਕਸ਼ਮੀਰ 'ਚ ਅਸੀਂ ਲੈ ਨਹੀਂ ਸਕਦੇ। ਇਹ ਕਿਸਾਨ ਕਰੋੜ ਰੁਪਈਆ ਲੈ ਕੇ ਜਾਣਗੇ ਕਿੱਥੇ? ਅੱਜ ਮੈਂ ਇਹ ਵੀ ਗੱਲ ਇਹਨਾਂ ਨੂੰ ਕਹਿ ਕੇ ਆਇਆ ਵੀ ਜੇ ਆਪਾਂ ਪੂਰੇ ਜ਼ੋਰ ਨਾਲ ਉੱਠ ਵੀ ਖਲੋਤੇ ਕਿਸਾਨੋ, ਤੇ ਉਹ ਇੱਥੋਂ ਤੱਕ ਆ ਗਏ ਆ ਵੀ 30 ਸਾਲ ਵੇਟ ਕਰਨਗੇ, ਕਿਉਂਕਿ ਤੁਹਾਡਾ ਇੱਕ ਇੱਕ ਪੁੱਤ ਵਾ ਤੇ ਵਿਦੇਸ਼ਾਂ ਦੀ ਧਰਤੀ ਤੇ ਤੁਹਾਡਾ ਪੁੱਤ ਝੋਲੀ ਅੱਡ ਕੇ ਕਹੂਗਾ ਵੀ ਸਾਡੀ ਜ਼ਮੀਨ ਲੈ ਲਓ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ, ਕਹਿੰਦੇ ਕਿ ਇਹ ਪਾਰਟੀਆਂ ਦੇ ਵੱਲੋਂ, ਸਾਡੇ ਵਿਰੋਧੀ ਧਿਰਾਂ ਵੱਲੋਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਆਮ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਥੇਬੰਦੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਸੀਂ ਧੱਕੇ ਨਾਲ ਕੋਈ ਵੀ ਜ਼ਮੀਨਾਂ ਅਕਵਾਇਰ ਨਹੀਂ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਿਹਦੇ ਚ ਅਕਾਲੀ ਦਲ ਰਲਿਆ ਹੋਇਆ, ਕਾਂਗਰਸ ਰਲੀ ਹੋਈ ਆ, ਬੀਜੇਪੀ ਵੀ ਰਲੀ ਹੋਈ ਆ ਸਾਡੇ ਵਿਰੋਧ ਦੇ ਵਿੱਚ। ਅੱਜ ਤੁਹਾਡੇ ਹੱਕ ਦੇ ਵਿੱਚ ਭਾਜਪਾ ਵਾਲੇ ਜਿਹੜੇ ਆ ਪੂਰੇ ਸ਼ਹਿਰ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਆਣ ਕੇ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਆ। ਪਰ ਤੁਸੀਂ ਕਦੀ ਸਵਾਲ ਕੀਤਾ ਉਹਨਾਂ ਨੂੰ ਵੀ ਜਿਹੜੇ ਸਾਡੇ ਇੰਨੇ ਕਿਸਾਨ ਦਿੱਲੀ ਦੇ ਵਿੱਚ ਮਾਰ ਦਿੱਤੇ ਆ, ਉਹਨਾਂ ਦਾ ਹਿਸਾਬ ਦੇ ਦਿਓ?
ਪੰਜਾਬ ਦੇ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਆ, ਜੇ ਉਹ ਇਹੋ ਜਿਹੀਆਂ ਜ਼ਮੀਨਾਂ ਨਾ ਰਹੀਆਂ ਤੇ ਤੁਹਾਨੂੰ ਵਾਪਸ ਮੁੜਨਾ ਪਊਗਾ। ਮੈਨੂੰ ਲੱਗਦਾ ਹਰ ਘਰ ਦੇ ਵਿੱਚੋਂ ਕਿਸਾਨਾਂ ਨੇ ਜ਼ਮੀਨਾਂ ਵੇਚ-ਵੇਚ ਕੇ ਆਪਣੀ ਧੀ ਭੇਜੀ ਆ, ਆਪਣਾ ਪੁੱਤ ਭੇਜਿਆ, ਆਪਣੀ ਨੂੰਹ ਭੇਜੀ ਆ। ਮੈਨੂੰ ਲੱਗਦਾ ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਗਏ ਹੋਣਗੇ। ਫਿਰ ਜ਼ਮੀਨਾਂ ਬਚਾਉਣ ਦੀ ਕੀ ਲੋੜ ਹੈ? ਤੁਹਾਡੇ ਬੱਚਿਆਂ ਨੇ ਇੱਥੇ ਨਹੀਂ ਰਹਿਣਾ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਲੈਂਡ ਪੂਲਿੰਗ ਹੈ ਕੀ ਆ, ਪਾਲਿਸੀ ਹੈ ਕੀ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਆ, ਅਸੀਂ ਧੱਕੇ ਦੇ ਨਾਲ ਜ਼ਮੀਨਾਂ ਖੋਹ ਨਹੀਂ ਰਹੇ। ਮੈਨੂੰ ਲੱਗਦਾ ਤੁਹਾਨੂੰ ਵੀ ਨੌਲੇਜ ਨਹੀਂ ਹੋਣੀ ਜਿਸ ਹਿਸਾਬ ਨਾਲ ਤੁਸੀਂ ਵਿਰੋਧ ਕਰ ਰਹੇ ਹੋ ਲੱਗਦਾ। ਹੁਣ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਹੈ। ਇਸ ਲੈਂਡ ਪੂਲਿੰਗ ਦੀ ਗੱਲ ਕਰੀਏ, ਜਿੱਥੇ ਲੁਧਿਆਣਾ ਵਰਗੇ ਸ਼ਹਿਰ, ਹੋਰ ਸ਼ਹਿਰਾਂ ਦੀਆਂ ਜ਼ਮੀਨਾਂ ਆਈਆਂ ਨੇ, ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦਾ ਲਗਭਗ 4400 ਕਿੱਲਾ ਜਿਹੜਾ ਵਾ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਇਆ। ਸਮੁੱਚੀਆਂ ਕਿਸਾਨ ਜਥੇਬੰਦੀਆਂ ਇਸ ਪਾਲਿਸੀ ਦਾ ਵਿਰੋਧ ਕਰ ਰਹੀਆਂ ਨੇ, ਪਿੰਡਾਂ ਦੀਆਂ ਪੰਚਾਇਤਾਂ ਵਿਰੋਧ ਕਰ ਰਹੀਆਂ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਪਾਏ ਗਏ ਨੇ ਕਿ ਅਸੀਂ ਇਸ ਪਾਲਿਸੀ ਦਾ ਵਿਰੋਧ ਕਰਦੇ ਹਾਂ, ਅਸੀਂ ਜ਼ਮੀਨਾਂ ਨਹੀਂ ਦੇਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਸਾਡੇ ਨਾਲ ਨੇ। ਨੰਗਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਪਹਿਲਾਂ ਤਾਂ ਤੁਸੀਂ ਨੈਸ਼ਨਲ ਐਕਸਪ੍ਰੈਸ ਹਾਈਵੇ ਦਾ ਵਿਰੋਧ ਕਰਦੇ ਰਹੇ, ਸਰਕਾਰ ਵੱਲੋਂ ਇਹ ਪਾਲਿਸੀ ਬਣਾਈ ਗਈ ਸੀ, ਤੇ ਫਿਰ ਹੁਣ ਤੁਸੀਂ ਲੈਂਡ ਪੂਲਿੰਗ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕਿਉਂ ਨਹੀਂ ਸਰਕਾਰ ਦੀਆਂ ਸਕੀਮਾਂ ਤੁਹਾਨੂੰ ਰਾਸ ਆਉਂਦੀਆਂ?
ਸਭ ਤੋਂ ਪਹਿਲਾਂ ਤੇ ਧੰਨਵਾਦ ਮਾਹਲਾ ਸਾਹਿਬ ਤੁਹਾਡਾ ਤੇ ਤੁਹਾਡੇ ਚੈਨਲ ਦਾ ਕਿ ਜਿਹੜਾ ਸਾਡੀ ਤੁਸੀਂ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਜੇ। ਦੂਜੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਸਾਨੂੰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ ਉਹ ਰਾਸ ਨਹੀਂ ਆਉਂਦੀਆਂ। ਸਾਡਾ ਕੋਈ ਅਣਖ ਦਾ ਸਵਾਲ ਨਹੀਂ ਆ ਵੀ ਸਰਕਾਰ ਦਾ ਵਿਰੋਧ ਹੀ ਕਰਨਾ ਅਸੀਂ। ਆਪਾਂ ਜਿਸ ਜਗ੍ਹਾ ਤੇ ਖਲੋਤੇ ਆ, ਇਹ ਆ ਪਿੰਡ ਝੰਜੋਟੀ ਤੇ ਤੇਲੀ ਚੱਕ ਦੇ ਪਿੰਡ ਦਾ, ਜਿੱਥੋਂ ਹੁਣ ਅਸੀਂ ਗ੍ਰਾਮ ਸਭਾ ਦਾ ਮਤਾ ਵੀ ਪਿਆ ਤੇ ਪਿੰਡ ਝੰਜੋਟੀ ਦੇ ਵਿੱਚ ਬਹੁਤ ਵੱਡੀ ਮੀਟਿੰਗ ਕੀਤੀ ਕਿਸਾਨ ਜਥੇਬੰਦੀ ਨੇ। ਅੱਜ ਪਹਿਲੀ ਵਾਰੀ ਇਹ ਹੋਇਆ ਵੀ ਸਾਰੀਆਂ ਪਾਰਟੀਆਂ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਬੀਜੇਪੀ ਦੇ ਵੀ ਕੁਝ ਵਰਕਰ ਉੱਥੇ ਹੈਗੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਆ, ਉਹ ਸਾਰੇ ਗੁਰਦੁਆਰਾ ਸਾਹਿਬ ਇਕੱਠੇ ਹੋ ਗਏ। ਤੇ ਅੱਜ ਜਦੋਂ ਕੀ ਆਂਹਦੇ ਹੁੰਦੇ ਆ ਵੀ ਸਿਰ 'ਚ ਹਥੌੜਾ ਵੱਜਾ ਤੇ ਚੀਕ ਸਾਰਿਆਂ ਦੇ ਨਿਕਲੀ ਆ। ਤੇ ਸਾਰਿਆਂ ਨੇ ਇੱਕੋ ਸੁਰ 'ਚ ਆਖਿਆ ਵੀ ਪ੍ਰਧਾਨ ਜੀ, ਅੱਜ ਤੁਹਾਡੀ ਜ਼ਰੂਰਤ ਵਾ ਤੇ ਸਾਡੇ ਨਾਲ ਜਥੇਬੰਦੀਆਂ ਸਹਿਯੋਗ ਕਰਨ ਤੇ ਸਾਡੀ ਜ਼ਮੀਨ ਬਚਾਓ। ਤੇ ਹੈਰਾਨਗੀ ਦੀ ਗੱਲ ਇਹ ਆ ਮਾਹਲਾ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਜਗ੍ਹਾ ਤੇ ਤੁਸੀਂ ਖਲੋਤੇ ਆ, ਜਿਹੜੀਆਂ ਜ਼ਮੀਨਾਂ ਤੁਸੀਂ ਵੇਖ ਰਹੇ ਜੇ, ਇੱਥੋਂ ਪਿੰਡ ਵੀ ਜਿਹੜੇ ਆ 4-4 ਕਿਲੋਮੀਟਰ ਦੂਰ ਵਾ। ਝੰਜੋਟੀ ਵੀ ਇੱਥੋਂ ਲਾਈਏ ਤੇ 2-2.5 ਕਿਲੋਮੀਟਰ ਆ, ਤੇ ਜੇ ਆਪਾਂ ਦੂਜਾ ਆਪਣਾ ਲਾਈਏ ਪਿੰਡ, ਇਹ ਵੀ ਜਿਹੜਾ ਕੋਟਲਾ ਵੀ ਸਾਡੇ ਤੋਂ ਚੈਨਪੁਰ ਬਲੱਗਣ, ਇਹ ਵੀ 3-4 ਕਿਲੋਮੀਟਰ ਦੂਰ ਵਾ।
ਚੈਨਪੁਰ ਬਲੱਗਣ।
ਇੱਥੇ ਜਿਹੜੀ ਜਗ੍ਹਾ ਵਾ, ਇਹਨੂੰ ਅਕਵਾਇਰ ਕਰਕੇ ਇੱਥੇ ਜਿਹੜੀ ਇਹ ਇਹਨਾਂ ਨੇ ਨੀਤੀ ਜਿਹੜੀ ਲਿਆਂਦੀ ਆ ਲੈਂਡ ਪੂਲਿੰਗ ਐਕਟ, ਵੀ ਇੱਥੇ ਕਲੋਨੀ ਕੱਟਣੀ ਆ, ਇਹ ਲੋਕ ਕਿੱਥੋਂ ਆਉਣਗੇ? ਮੈਨੂੰ ਨਹੀਂ ਸਮਝ ਆਉਂਦੀ ਇਹ ਫਰਿਸ਼ਤੇ ਕਿੱਥੋਂ ਇਹਨਾਂ ਨੇ ਲਿਆਉਣੇ, ਇੰਨੀ ਪਬਲਿਕ ਇਕੱਠੀ ਕਿੱਥੋਂ ਕਰਕੇ ਤੇ ਇੱਥੇ ਜਿਹੜੀਆਂ ਕਲੋਨੀਆਂ ਕੱਟਣੀਆਂ ਵਾ। ਦੂਜੀ ਗੱਲ ਇਹ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ, ਇਹ ਉਪਜਾਊ ਜ਼ਮੀਨਾਂ ਵਾ, ਇਹ ਕੋਈ ਬੰਜਰ ਜ਼ਮੀਨਾਂ ਨਹੀਂ ਆ। ਜੇ ਸਰਕਾਰ ਨੇ ਕਲੋਨੀਆਂ ਕੱਟਣੀਆਂ, ਸਰਕਾਰ ਜੰਮ ਜੰਮ ਕਲੋਨੀਆਂ ਕੱਟੇ, ਲੋਕ ਵਸਾਵੇ, ਜਿਨ੍ਹਾਂ ਨੂੰ ਨਹੀਂ ਘਰ ਉਹਨਾਂ ਨੂੰ ਘਰ ਦਵੇ, ਪਰ ਕੱਟੇ ਉੱਥੇ ਵੀ ਜਿੱਥੇ ਕੋਈ ਬੰਜਰ ਜ਼ਮੀਨਾਂ ਪਈਆਂ, ਇਹ ਤੇ ਉਪਜਾਊ ਜ਼ਮੀਨਾਂ ਵਾ। ਸਭ ਤੋਂ ਵੱਧ ਉਪਜਾਊ ਆ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਅੰਕੜਾ ਪੜ੍ਹਿਆ ਵੀ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਉਹ ਸਿਰਫ ਤੇ ਸਿਰਫ ਪੰਜਾਬ ਦੀ ਜਿਹੜੀ ਜ਼ਮੀਨ ਆ, ਉਹਦੇ ਵਿੱਚ 10% ਭਾਰਤ ਦੇ ਮੁਕਾਬਲੇ 10% ਕਣਕ ਦੀ ਖੇਤੀ ਹੁੰਦੀ ਆ। ਤੇ ਭਾਰਤ ਦਾ ਜਿਹੜਾ ਜਿੰਨਾ ਵੀ ਜਦੋਂ ਦਰਾਮਦ ਕਰਦਾ ਵਾ ਭਾਰਤ, ਤੇ 51% ਜਿਹੜਾ ਯੋਗਦਾਨ ਆ ਉਹ ਕੱਲਾ ਪੰਜਾਬ ਪਾਉਂਦਾ।
ਮੰਨ ਲਓ ਖੇਤੀ 10% ਤੇ ਯੋਗਦਾਨ 51% ਇਕੱਲਾ ਜਿਹੜਾ ਪੰਜਾਬ, ਐਡੀ ਉਪਜਾਊ ਜ਼ਮੀਨ ਆ ਸਾਡੀ, ਇਹਦੇ ਉੱਤੇ ਕਲੋਨੀ ਕੱਟਣੀ ਭਗਵੰਤ ਸਿੰਘ ਮਾਨ ਦੀ ਕਿਹੜਾ ਐਡੀ ਅਣਖ ਦਾ ਸਵਾਲ ਆ ਕਿ ਸਰਦਾਰ ਭਗਤ ਸਿੰਘ ਦੀ ਗੱਲ ਤੋਂ ਚੱਲਦਿਆਂ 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 ਸਿੱਧਾ ਹੀ ਕਾਰਪੋਰੇਟਾਂ ਦੀ ਝੋਲੀ ਜਾ ਕੇ ਪੈ ਗਏ। ਜਦੋਂ ਆਪਾਂ ਆਏ ਹਾਂ ਉਦੋਂ ਸਰਦਾਰ ਭਗਤ ਸਿੰਘ ਦੇ ਅਸੀਂ ਕਹਿੰਦੇ ਹਾਂ ਵੀ ਅਸੀਂ ਪੂਰਵਜ, ਅਸੀਂ ਉਹਨਾਂ ਦੇ ਚੱਲਣ ਵਾਲੇ, ਉਹ ਸਾਡੇ ਵੱਡੇ, ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ। ਤੇ ਅੱਜ ਆਹ ਜਿਹੜੇ ਮਜ਼ਦੂਰ ਖੇਤਾਂ 'ਚ ਕੰਮ ਕਰਦੇ ਆ, ਇਹ ਚੰਗੇ ਨਹੀਂ ਲੱਗਦੇ। ਕਿਸਾਨਾਂ ਨੂੰ ਵੀ ਬਾਹਰ ਕੱਢ ਦੇਣਾ ਜ਼ਮੀਨਾਂ ਦੇ ਵਿੱਚੋਂ ਤੇ ਮਜ਼ਦੂਰਾਂ ਨੂੰ ਵੀ ਬਾਹਰ ਕੱਢ ਦੇਣਾ। ਇਹ ਪਾਲਿਸੀ ਦਾ ਕੀ ਕਰਾਂਗੇ ਅਸੀਂ? ਇਸ ਕਰਕੇ ਸਾਡਾ ਸਵਾਲ ਬਣਦਾ ਵੀ ਅਸੀਂ ਇਹੋ ਜਿਹੀਆਂ ਨੀਤੀਆਂ ਦਾ ਵਿਰੋਧ ਕਰਦੇ
ਹਾਂ। ਨੰਗਲੀ ਸਾਹਿਬ, ਜੇ ਗੱਲ ਕਰੀਏ ਜਦੋਂ ਨੈਸ਼ਨਲ ਹਾਈਵੇ ਬਣਿਆ ਸੀ ਤੇ ਉਦੋਂ ਵੀ ਕਿਸਾਨ ਜਥੇਬੰਦੀਆਂ, ਆਮ ਕਿਸਾਨ ਵਿਰੋਧ ਕਰਨ ਲੱਗ ਪਏ ਸੀ ਵੀ ਅਸੀਂ ਜ਼ਮੀਨਾਂ ਨਹੀਂ ਵੇਚਾਂਗੇ, ਪਰ ਜਦੋਂ ਸਰਕਾਰ ਨੇ 2-2 ਕਰੋੜ ਰੁਪਈਆ ਖਾਤਿਆਂ ਦੇ ਵਿੱਚ ਪਾਤਾ ਤੇ ਸਾਰੇ ਲਾਲਾਂ ਸੁੱਟਣ ਡਹਿ ਪਏ ਉਦੋਂ।
ਜਿਹੜਾ ਤੁਸੀਂ ਆਹ ਸਵਾਲ ਕੀਤਾ ਨਾ ਜੀ, ਸਭ ਤੋਂ ਜ਼ਿਆਦਾ ਜ਼ਰੂਰੀ ਤੇ ਕਿਸਾਨ ਨੂੰ ਸਮਝਣ ਵਾਲਾ ਸਵਾਲ ਇਹੋ ਹੀ ਆ ਜਿਹੜਾ ਤੁਸੀਂ ਇਹ ਸਵਾਲ ਕੀਤਾ। ਅੱਜ ਝੰਜੋਟੀ ਪਿੰਡ ਦੇ ਵਿੱਚ ਮੈਂ ਮੀਟਿੰਗ ਕਰਕੇ ਇਹੋ ਗੱਲ ਕੀਤੀ। ਉਦਾਹਰਨ ਦੀ ਤੌਰ ਤੇ ਮੈਂ ਕਹਿੰਦਾ ਵੀ ਸੋਨਾ ਕਿਸੇ ਟਾਈਮ 30,000 ਰੁਪਈਏ ਨੂੰ ਹੀ ਤੋਲਾ, ਤੇ ਸਾਡੇ ਕਿਸਾਨ ਜਿਹੜੇ ਆ ਸਾਰੇ ਹੀ ਘਰ ਕਿਸਾਨ ਜਾਂ ਮਜ਼ਦੂਰ ਜਾਂ ਕੁਝ ਵਿਆਹ ਕਰਦੇ ਸੀ, ਕੋਈ 2 ਤੋਲੇ, ਕੋਈ 4 ਤੋਲੇ, ਕੋਈ 6 ਤੋਲੇ ਪਾ ਦਿੰਦਾ ਸੀ ਆਪਣੇ ਬੱਚਿਆਂ ਨੂੰ, ਤੇ ਉਹਨਾਂ ਨੂੰ ਇਹ ਦੱਸਦੇ ਵੀ ਇਹ ਸਰਮਾਇਆ ਔਖੇ ਟਾਈਮ ਤੁਹਾਡਾ ਕੰਮ ਆਊਗਾ, ਤੇ ਬੱਚੇ ਗਾਂਹ ਦੀ ਗਾਂਹ ਵਰਤਦੇ ਸੀ। ਅੱਜ ਉਹੋ ਹੀ ਸੋਨਾ ਜਿਹੜਾ ਵਾ 1,30,000 ਨੂੰ ਹੋ ਗਿਆ, ਤੇ ਅੱਜ ਕਿਸੇ ਕੋਲ 1 ਤੋਲਾ ਵੀ ਨਹੀਂ ਪਾਇਆ ਜਾਂਦਾ। ਲੋਕ ਵਿਆਹਾਂ ਤੇ ਨਕਲੀ ਸੋਨੇ ਦੇ ਗਹਿਣੇ ਪਾ ਕੇ ਤੇ ਆਪਣਾ ਟਾਈਮ ਪਾਸ ਕਰਦੇ ਸਿਰਫ ਫੋਟੋ ਕਰਾਉਣ ਲਈ। ਇਹੋ ਗੱਲ ਕਿਸਾਨਾਂ ਨੂੰ ਸਮਝਾਈ ਵੀ ਕਿਸਾਨੋ, ਜੇ ਤੇ ਲੜਾਈ ਇਹ ਰੱਖਣੀ ਆ ਵੀ ਸਾਡੀਆਂ ਜ਼ਮੀਨਾਂ ਦਾ ਮੁੱਲ ਦਓ ਤੇ ਸਾਡੀਆਂ ਜ਼ਮੀਨਾਂ ਖੁੱਲ੍ਹੀਆਂ ਲੈ ਜਾਓ, ਤੇ ਫਿਰ ਇਹਦਾ ਕੋਈ ਹੱਲ ਨਹੀਂ। ਜੇ ਉਹ ਤੁਹਾਨੂੰ ਦੇ ਦੇਣਗੇ 1 ਕਰੋੜ 30-30, 40-40 ਲੱਖ, ਫਿਰ ਉਹ ਤੁਹਾਡੇ ਕੋਲ ਲੁਟੇਰੇ ਆ ਰਹੇ, ਲੁੱਟ ਲੈਣਗੇ ਸਭ ਕੁਝ। ਤੇ ਜੇ ਤੁਸੀਂ ਇਹ ਗੱਲ ਸਮਝੋਗੇ ਵੀ ਤੁਹਾਡੇ ਹੱਥੋਂ ਜ਼ਮੀਨ ਜਾਂਦਿਆਂ ਹੀ ਇਸ ਦੀ ਜ਼ਮੀਨ ਦਾ ਅਸਲੀ ਵੈਲਿਊ ਦਾ ਮੁੱਲ ਪੈਣਾ ਵਾ, ਤੇ ਮੁੜ ਕੇ ਤੁਹਾਨੂੰ ਕੁਝ ਨਹੀਂ ਮਿਲਣਾ। ਤੁਹਾਨੂੰ ਉਹਨਾਂ ਦੇ ਦਰਵਾਜ਼ਿਆਂ ਤੇ ਖਲੋਣ ਵਾਸਤੇ ਵੀ ਟੈਸਟ ਚੋਂ ਲੰਘਣਾ ਪੈਣਾ ਵਾ ਵੀ ਸਰੀਰ ਸੈੱਟ ਵਾ, 12 ਘੰਟੇ ਖਲੋ ਸਕਦੇ ਜੇ, ਇੰਨਾ ਕੰਮ ਕਰ ਸਕਦੇ ਤੇ ਫੇਰ ਇਸ ਜ਼ਮੀਨ ਦੇ ਵਿੱਚ ਪੈਰ ਪਾਇਓ, ਨਹੀਂ ਤੇ ਪੈਰ ਵੀ ਨਹੀਂ ਅਗਲਿਆਂ ਪਾਉਣ ਦੇਣਾ। ਜੇ ਤੇ ਇਹ ਗੱਲ ਤੇ ਲੜਨਾ ਜੇ ਤੁਸੀਂ ਕਿ ਸਾਨੂੰ ਕਰੋੜਾਂ ਦੇ ਪੈਸੇ ਦਿਓ, ਤੇ ਫਿਰ ਤੇ ਤੁਹਾਡੀਆਂ ਜ਼ਮੀਨਾਂ ਅੱਜ ਵੀ ਲੈਣਗੇ, ਕੱਲ੍ਹ ਵੀ ਲੈਣਗੇ। ਤੇ ਜੇ ਇਸ ਗੱਲ ਤੇ ਲੜੋਗੇ ਵੀ ਜ਼ਮੀਨ ਨਹੀਂ ਦੇਣੀ, ਇਹ ਜ਼ਮੀਨ ਬਦਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਪੁੱਤ ਦਾ ਕਾਲਜਾ ਮੂੰਹ 'ਚ ਪਵਾਇਆ ਤੇ ਇਹ ਜ਼ਮੀਨ ਉਹਦੀ ਆ, ਕਿਸੇ ਦੀ ਵਿਰਾਸਤ ਸਾਨੂੰ ਸੰਭਾਲ ਕੇ ਗਿਆ ਤੇ ਅਸੀਂ ਪੀੜ੍ਹੀ ਦਰ ਪੀੜ੍ਹੀ ਆਪਣੇ ਬੱਚਿਆਂ ਵਾਸਤੇ ਰੱਖੀ ਆ। ਫਿਰ ਇਹ ਲੜਾਈ ਜਿਹੜੀ ਆ ਸਾਡੀ ਸਿਰੇ ਲੱਗੂ।
ਨੰਗਲੀ ਸਾਹਿਬ, ਮੈਂ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਸੀ ਅਸੀਂ ਇਸ ਮੁੱਦੇ ਨੂੰ ਲੈ ਕੇ ਚੱਲੇ ਸੀ ਜਦੋਂ ਕਿਸਾਨੀ ਮੁੱਦਾ ਚੱਲਿਆ ਸੀ, ਪਰ ਬਹੁਤ ਸਾਰੇ ਲੋਕ ਕਿਸਾਨੀ ਧਰਨਿਆਂ ਦੇ ਵਿੱਚ ਤਾਂ ਜਾਂਦੇ ਨੇ, ਐਸੀਆਂ ਆਵਾਜ਼ਾਂ ਤਾਂ ਚੁੱਕਦੇ ਨੇ ਪੈਲੀਆਂ ਦਾ ਰੇਟ ਵਧਾਉਣ ਲਈ, ਵੀ ਜਿੱਥੇ 2 ਮਿਲਣ ਡਿਆ ਉੱਥੇ 4 ਮਿਲ ਜੂਗਾ, ਰੇਟ ਵਧਾਵਾਂਗੇ, ਸਰਕਾਰ ਨਾਲ ਇਟਕੜਾਂ ਪਾਵਾਂਗੇ, ਸਰਕਾਰ ਦੇ ਨਾਲ ਰੱਪੜ ਪਾਵਾਂਗੇ, ਮਹਿਕਮੇ ਨੂੰ ਉੱਥੇ ਵੜਨ ਨਹੀਂ ਦੇਵਾਂਗੇ ਤੇ 4-4, 5-5 ਕਰੋੜ ਰੁਪਈਆ ਸਾਨੂੰ ਕਿੱਲੇ ਦਾ ਮਿਲ ਜੂਗਾ।
ਮਾਹਲਾ ਸਾਹਿਬ, ਜਿਹੜਾ ਤੁਹਾਡਾ ਪਲੇਟਫਾਰਮ ਹੈ, ਬਹੁਤ ਵਧੀਆ ਪਲੇਟਫਾਰਮ ਹੈ। ਅਸੀਂ ਪਿੰਡਾਂ 'ਚ ਕਿੰਨੀਆਂ ਮੀਟਿੰਗ ਕਰ ਲਈਏ, 200 ਬੰਦਾ, 300 ਬੰਦਾ, 200 ਬੰਦਾ, 300, ਤੁਹਾਡੀ ਆਵਾਜ਼ ਸਾਡੀ ਲੱਖਾਂ ਤੱਕ ਪਹੁੰਚ ਜਾਂਦੀ ਹੈ, ਚਾਹੇ ਅਸੀਂ ਕੋਈ ਵੀ ਇਹ ਗੱਲ ਕਰੀਏ। ਇਹ ਬਹੁਤ ਵਧੀਆ ਪਲੇਟਫਾਰਮ। ਦੂਜਾ ਜਿਹੜਾ ਤੁਸੀਂ ਸਵਾਲ ਕੀਤਾ ਹੈ, ਉਦੋਂ ਵੀ ਜ਼ਿਆਦਾ ਉੱਚੀ ਮਿਕਦਾਰ ਦੇ ਸਵਾਲ ਜਿਹੜੇ ਤੁਸੀਂ ਦੋਵੇਂ ਕੀਤੇ।
ਮੈਂ ਇਹ ਗੱਲ ਸਮਝਦਾ, ਹੁਣ ਵੀ ਤੁਹਾਨੂੰ ਦੱਸ ਕੇ ਆਇਆ ਵੀ ਕਿਸਾਨਾਂ ਨੇ ਇਹ ਗੱਲ ਕੀਤੀ ਆ ਤੇ ਦੁਬਾਰਾ ਜਿਹੜੀ ਤੁਸੀਂ ਗੱਲ ਕੀਤੀ ਆ, ਅਸੀਂ ਜ਼ਮੀਨਾਂ ਦਾ ਮੁੱਲ ਵਧਾ ਕੇ ਕੀ ਕਰਾਂਗੇ? ਚੰਡੀਗੜ੍ਹ 9000 ਏਕੜ ਦੇ ਵਿੱਚ ਵਸਿਆ ਸੀ ਤੇ ਚੰਡੀਗੜ੍ਹ ਦੇ ਕਿਸਾਨਾਂ ਨੂੰ ਗੁਜਰਾਤ 'ਚ ਜ਼ਮੀਨ ਦਿੱਤੀ ਸੀ। ਗੁਜਰਾਤ ਦੇ ਲੋਕਾਂ ਨੇ ਕਹਿ ਦਿੱਤਾ ਵੀ ਇਹ ਪੰਜਾਬੀਆਂ ਨੂੰ ਇੱਥੋਂ ਉਠਾਓ, ਉੱਥੋਂ ਦੀ ਗੁੰਡਾ ਪਾਰਟੀ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਉਠਾਓ, ਵਾਪਸ ਪੰਜਾਬ ਭੇਜੋ। ਉੱਥੋਂ ਦੀ ਸਰਕਾਰ ਨੇ ਵੀ ਕਹਿ ਦਿੱਤਾ ਵੀ ਉਠਾਓ। ਉਹ ਕਿਸਾਨ ਹਾਈ ਕੋਰਟ 'ਚ ਗਏ। ਹਾਈ ਕੋਰਟ ਉਹਦੇ ਉੱਤੇ ਹਜੇ ਤੱਕ ਫੈਸਲਾ ਦੇਣ ਕਰਕੇ ਉੱਥੇ ਰੁਕਿਆ, ਨਹੀਂ ਤੇ ਕਿਸਾਨਾਂ ਨੂੰ ਭਜਾ ਦਿੰਦੇ। ਅੱਜ ਰਾਜਸਥਾਨ ਨੇ ਜ਼ਮੀਨ ਦੇਣੀ ਬੰਦ ਕਰਤੀ, ਹਿਮਾਚਲ ਨੇ ਜ਼ਮੀਨ ਦੇਣੀ ਬੰਦ ਕਰਤੀ, ਹਰਿਆਣੇ 'ਚ ਜ਼ਮੀਨ ਹੁਣ ਨਹੀਂ ਵਿਕਦੀ, ਜੰਮੂ ਕਸ਼ਮੀਰ 'ਚ ਅਸੀਂ ਲੈ ਨਹੀਂ ਸਕਦੇ। ਇਹ ਕਿਸਾਨ ਕਰੋੜ ਰੁਪਈਆ ਲੈ ਕੇ ਜਾਣਗੇ ਕਿੱਥੇ? ਅੱਜ ਮੈਂ ਇਹ ਵੀ ਗੱਲ ਇਹਨਾਂ ਨੂੰ ਕਹਿ ਕੇ ਆਇਆ ਵੀ ਜੇ ਆਪਾਂ ਪੂਰੇ ਜ਼ੋਰ ਨਾਲ ਉੱਠ ਵੀ ਖਲੋਤੇ ਕਿਸਾਨੋ, ਤੇ ਉਹ ਇੱਥੋਂ ਤੱਕ ਆ ਗਏ ਆ ਵੀ 30 ਸਾਲ ਵੇਟ ਕਰਨਗੇ, ਕਿਉਂਕਿ ਤੁਹਾਡਾ ਇੱਕ ਇੱਕ ਪੁੱਤ ਵਾ ਤੇ ਵਿਦੇਸ਼ਾਂ ਦੀ ਧਰਤੀ ਤੇ ਤੁਹਾਡਾ ਪੁੱਤ ਝੋਲੀ ਅੱਡ ਕੇ ਕਹੂਗਾ ਵੀ ਸਾਡੀ ਜ਼ਮੀਨ ਲੈ ਲਓ। ਆਪਾਂ ਨੂੰ ਮੁੜਨਾ ਪੈਣਾ ਜੇ ਵਾਪਸ, ਜੇ ਤੇ ਆਪਾਂ ਜ਼ਮੀਨਾਂ ਬਚਾਉਣੀਆਂ, ਵਾਪਸ ਆਉਣਾ ਪਊਗਾ ਆਪਣੀਆਂ ਜ਼ਮੀਨਾਂ 'ਚ ਤੇ ਆਪਣੇ ਹੱਥੀਂ ਮਿਹਨਤ ਕਰਕੇ ਇਹਨਾਂ ਨੂੰ ਬਚਾ ਸਕਦੇ ਆ। ਜੇ ਤੁਸੀਂ ਅੱਜ ਇਹ ਗੱਲ ਕਹਿ ਕੇ ਚੱਲੋ ਵੀ ਸਾਡੇ ਰੇਟ ਵੱਧ ਜਾਣ ਜਾਂ ਸਾਨੂੰ ਰੇਟ ਦੇ ਕੇ ਜ਼ਮੀਨਾਂ ਲੈ ਲਓ, ਤੇ ਫਿਰ ਇਹ ਅੱਜ ਵੀ ਜਾਣਗੀਆਂ ਤੇ ਕੱਲ੍ਹ ਵੀ ਜਾਣਗੀਆਂ। ਇਹਦੇ ਵਾਸਤੇ ਕਿਸਾਨਾਂ ਨੂੰ ਸੋਚਣਾ ਪਊਗਾ। ਅੱਜ ਜਥੇਬੰਦੀਆਂ ਵੀ ਜਿੱਡੀ ਵੱਡੀ ਪੱਧਰ ਤੇ ਜ਼ੋਰ ਲਾ ਰਹੀਆਂ, ਇੱਥੇ ਆ ਕੇ ਜਥੇਬੰਦੀਆਂ ਵੀ ਖਲੋ ਜਾਂਦੀਆਂ ਵੀ ਲੜਾਈ ਇਹ ਬਣ ਜਾਣੀ ਆ ਵੀ ਜ਼ਮੀਨਾਂ ਦਾ ਮੁੱਲ ਦਓ। ਲੜਾਈ ਇਹ ਨਹੀਂ ਰਹਿਣੀ ਵੀ ਜ਼ਮੀਨ ਨਹੀਂ ਦੇਣੀ।
ਨਹੀਂ ਦੇਣੀ।
ਲੜਾਈ ਇਹ ਚਾਹੀਦੀ ਆ ਵੀ ਜ਼ਮੀਨ ਨਹੀਂ ਦੇਣੀ। ਜਿੱਦਣ ਜ਼ਮੀਨ ਖਤਮ ਹੋ ਗਈ, ਉਦਣ ਸਾਡਾ ਸਭ ਕੁਝ ਚੱਲ ਜਾਊਗਾ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ, ਕਹਿੰਦੇ ਕਿ ਇਹ ਪਾਰਟੀਆਂ ਦੇ ਵੱਲੋਂ, ਸਾਡੇ ਵਿਰੋਧੀ ਧਿਰਾਂ ਦੇ ਵੱਲੋਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਆਮ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਥੇਬੰਦੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਸੀਂ ਧੱਕੇ ਨਾਲ ਕੋਈ ਵੀ ਜ਼ਮੀਨਾਂ ਅਕਵਾਇਰ ਨਹੀਂ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਿਹਦੇ ਵਿੱਚ ਅਕਾਲੀ ਦਲ ਰਲਿਆ ਹੋਇਆ, ਕਾਂਗਰਸ ਰਲੀ ਹੋਈ ਆ, ਬੀਜੇਪੀ ਵੀ ਰਲੀ ਹੋਈ ਆ ਸਾਡੇ ਵਿਰੋਧ ਦੇ ਵਿੱਚ।
ਹਾਂ, ਇਹਨੂੰ ਇਸ ਤਰ੍ਹਾਂ ਕਹਿ ਲਓ ਵੀ ਜਦੋਂ ਆਪਾਂ ਦਿੱਲੀ ਦਾ ਅੰਦੋਲਨ ਲੜ ਰਹੇ, ਬੀਜੇਪੀ ਦੇ ਖਿਲਾਫ ਲੜ ਰਹੇ, ਸੱਤਾ ਸਰਕਾਰ ਸੀ, ਉਦੋਂ ਆਪ ਵਾਲੇ ਸਾਡੇ ਨਾਲ ਰਲੇ ਹੋਏ, ਸਾਨੂੰ ਬੜਾ ਗੁੰਮਰਾਹ ਕਰਦੇ ਸੀ। ਪਰ ਫਿਰ ਮੰਨ ਲਿਆ ਬੀਜੇਪੀ ਨੇ ਵੀ ਅਸੀਂ ਗਲਤ ਵਾਂ। ਅਸੀਂ ਕਦੀ ਵੀ ਕਿਸੇ ਦੇ ਗੁੰਮਰਾਹ ਹੋਏ ਨਹੀਂ ਆਉਂਦੇ। ਜਦੋਂ ਸਾਡੇ ਢਿੱਡ ਨੂੰ ਹੱਥ ਪੈਂਦਾ, ਫਿਰ ਸਾਡੀ ਚੀਕ ਨਿਕਲਦੀ ਆ। ਜਦੋਂ ਸਾਡੀਆਂ ਰਗਾਂ ਨੂੰ ਹੱਥ ਪੈਂਦਾ, ਫਿਰ ਸਾਡੀਆਂ ਜਿਹੜੀਆਂ ਧਾਵਾਂ ਨਿਕਲਦੀਆਂ ਵਾ। ਇਸ ਕਰਕੇ ਸਾਨੂੰ ਇਹ ਨਾ ਸਮਝਾਉਣ ਭਗਵੰਤ ਮਾਨ ਸਾਹਿਬ। ਭਗਵੰਤ ਮਾਨ ਜੀ, ਤੁਸੀਂ ਭੁੱਲ ਗਏ ਜੇ, ਤੁਸੀਂ ਇਹ ਭੁੱਲ ਗਏ ਵੀ ਤੁਸੀਂ ਇਹ ਕਿਹਾ ਸੀ ਅਸੀਂ ਭਗਤ ਸਿੰਘ ਦੇ ਵਾਰਸ ਵਾਂ, ਤੇ ਪਰ ਜਦੋਂ ਤੁਸੀਂ ਮੀਟਿੰਗ ਕਰਦੇ ਜੇ, ਅੰਦਰ ਉਹਨਾਂ ਸਰਪੰਚਾਂ ਨੂੰ ਲੰਘਣ ਦਿੰਦੇ ਜੇ ਜਿਹੜੇ ਸਰਪੰਚ ਕਹਿੰਦੇ ਆ ਵੀ ਅਸੀਂ ਲੈਂਡ ਪੂਲਿੰਗ ਦੇ ਹੱਕ ਵਿੱਚ ਵਾਂ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਕਹਿੰਦੇ ਆ ਵੀ ਪਿੰਡਾਂ ਦੇ ਲੋਕਾਂ ਨੇ ਨਹੀਂ ਜੇ ਵੜਨ ਦੇਣਾ, ਉਹਨਾਂ ਨੂੰ ਕਹਿੰਦੇ ਉਹ ਵੜਨ ਦੇਣ ਨਾ ਵੜਨ ਦੇਣ, ਤੁਸੀਂ ਬੂਹਿਓਂ ਬਾਹਰ ਹੋ।
ਪਰ ਥੋੜੇ ਦਿਨ ਪਹਿਲਾਂ ਨੰਗਲੀ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਰੱਖੀ ਸੀ, ਬਹੁਤ ਸਾਰੇ ਰਾਜਾਸਾਂਸੀ ਹਲਕੇ ਦੇ ਵਿੱਚੋਂ ਸਰਪੰਚ ਗਏ ਸੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਉੱਥੇ ਵਿਰੋਧ ਕੀਤਾ ਕਿ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਬਿਲਕੁਲ ਖਿਲਾਫ ਆ, ਭਾਵੇਂ ਉਹ ਪਾਰਟੀ ਦੇ ਨਾਲ ਵੀ ਜੁੜੇ ਸੀ। ਪਰ ਦੂਜੇ ਪਾਸੇ ਮੈਂ ਦੂਜਾ ਸਵਾਲ ਤੁਹਾਨੂੰ ਕਰਨ ਲੱਗਾ, ਤੁਸੀਂ ਹੁਣੇ ਇੱਕ ਮੀਟਿੰਗ ਲਾ ਕੇ ਆਏ ਹੋ, ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਤੁਸੀਂ ਉਹਨਾਂ ਸਰਪੰਚਾਂ ਪੰਚਾਂ ਦੇ ਨਾਲ ਖੜੇ ਹੋ ਜਿਹੜੇ ਕਾਂਗਰਸ ਦੇ ਨਾਲ ਸੰਬੰਧਿਤ ਨੇ। ਪਰ ਮੈਂ ਇੱਕ ਗੱਲ ਹੋਰ ਕਰਦੇ ਹਾਂ, ਪਿਛਲੇ ਦਿਨੀਂ ਇੱਥੋਂ ਦੇ ਸਾਬਕਾ ਮਿਨਿਸਟਰ ਨੇ, ਉਹਨਾਂ ਵੀ ਇੱਕ ਜ਼ਿਕਰ ਕੀਤਾ ਸੀ, ਕਹਿੰਦੇ ਪਾਲਿਸੀ ਜਿਹੜੀ ਕਾਂਗਰਸ ਸਰਕਾਰ ਦੇ ਵੇਲੇ ਬਣੀ ਹੋਈ ਸੀ ਤੇ ਅਸੀਂ ਪਾਸ ਕਰਾਈ ਸੀ। ਪਰ ਮੈਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਦੱਸ ਫਿਰ ਕੱਲ੍ਹ ਨੂੰ ਪੁਤਲੇ ਤੁਸੀਂ ਫੂਕਣੇ ਆ, ਜਿੱਥੇ ਮੁੱਖ ਮੰਤਰੀ ਦੇ ਫੂਕਣੇ ਆ ਤੇ ਹਲਕਾ ਦੂਜਿਆਂ ਦੇ ਵੀ ਫੂਕੇ, ਕਾਂਗਰਸੀਆਂ ਦੇ ਵੀ ਫੂਕੋ ਉਹਨਾਂ ਨਾਲ ਫਿਰ।
ਮੈਂ ਇਹ ਅੱਜ ਗੱਲ ਮੀਟਿੰਗ 'ਚ ਕਹਿ ਕੇ ਆਇਆ ਇਹ ਗੱਲਾਂ ਵੀ ਪਹਿਲੀ ਵਾਰੀ ਲੈਂਡ ਪੂਲਿੰਗ ਜਿਹੜਾ ਐਕਟ ਵਾ, ਇਹ ਬਾਦਲ ਸਾਹਿਬ ਲੈ ਕੇ ਆਏ ਸੀ।
ਉਸ ਤੋਂ ਬਾਅਦ ਤੁਸੀਂ ਨਾਂ ਨਹੀਂ ਲਿਆ, ਮੈਂ ਕਹਿ ਦੇਣਾ ਵੀ ਸਰਦਾਰ ਸੁਖਵਿੰਦਰ ਸਿੰਘ ਸੁੱਖ ਸਰਕਾਰੀਏ ਦੀ ਵੀਡੀਓ ਚੱਲਦੀ, ਉਹ ਕਹਿੰਦਾ ਵੀ ਇਹਦੇ ਉੱਤੇ ਮੈਂ ਸਾਈਨ ਕਰਕੇ ਮੈਂ ਕਹਿੰਦਾ ਵੀ ਇਹ ਹੋਣੀ ਚਾਹੀਦੀ ਲਾਗੂ। ਤੀਜੀ ਗੱਲ ਜਿਹੜੀ ਹੁਣ ਵਾ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ, ਉਹ ਸਾਡੀ ਬੀਬੀ ਸੋਨੀਆ ਮਾਨ ਆ, ਸਾਡੀ ਭੈਣ, ਸਾਡੇ ਨਾਲ ਦਿੱਲੀ ਦੇ ਅੰਦੋਲਨ ਦੇ ਵਿੱਚ ਬੈਠੀ ਰਹੀ ਉਹ। ਉਹਨੂੰ ਸਾਰਾ ਕੁਝ ਕਿਸਾਨਾਂ ਬਾਰੇ ਪਤਾ। ਅੱਜ ਉਹਨੂੰ ਸਭ ਤੋਂ ਮੋਹਰੀ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਵੀ ਇਹ ਐਕਟ ਨਹੀਂ ਲਾਗੂ ਹੋਣਾ ਚਾਹੀਦਾ। ਇਸ ਕਰਕੇ ਇਹ ਸਾਰੇ ਜਦੋਂ ਸਰਕਾਰ ਦੀ ਬੱਸ 'ਚ ਬਹਿ ਜਾਂਦੇ ਆ, ਇੱਕ ਸਰਕਾਰ ਦੀ ਬੱਸ ਆ, ਉਦੋਂ ਉਤਰਦਿਆਂ ਹੀ, ਜਦੋਂ ਉਹ ਬੱਸ 'ਚ ਉਤਰਦੇ ਆ, ਉਦੋਂ ਪੰਥ ਚੇਤੇ, ਉਦੋਂ ਪੰਜਾਬ ਚੇਤੇ, ਉਦੋਂ ਕਿਸਾਨ ਚੇਤੇ, ਉਦੋਂ ਮਜ਼ਦੂਰ ਚੇਤੇ। ਜਦੋਂ ਬੱਸ ਦੇ ਵਿੱਚ ਬਹਿ ਜਾਂਦੇ, ਜਿਹੜਾ ਵੀ ਡਰਾਈਵਰ ਇੱਕ ਕਰੇ ਤੇ ਬਾਕੀ ਸੀਟਾਂ, ਉਦੋਂ ਸਿਰਫ ਅੰਬਾਨੀ ਚੇਤੇ, ਅਡਾਨੀ ਚੇਤੇ ਤੇ ਵਿਕਾਸ ਚੇਤੇ। ਤੇ ਉਦੋਂ ਲੋਕਾਂ ਦਾ ਅਸਲ 'ਚ ਇਹ ਵਿਨਾਸ਼ ਕਰ ਰਹੇ ਹੁੰਦੇ, ਜਿਹਨੂੰ ਇਹ ਵਿਕਾਸ ਕਹਿ ਰਹੇ ਆ। ਜਦੋਂ ਬੱਸੋਂ ਉਤਰਦੇ, ਉਦੋਂ ਉਸੇ ਵੇਲੇ ਜਿਸ ਤਰ੍ਹਾਂ ਬੰਦਾ ਸੁਪਨੇ 'ਚ ਉੱਠਦਾ, ਉੱਠ ਕੇ ਕਹਿੰਦੇ, "ਹਾਏ ਪੰਜਾਬ, ਹਾਏ ਪੰਜਾਬ।" ਇਹ ਗੱਲ ਠੀਕ ਆ ਤੁਹਾਡੀ ਕਿ ਜੇ ਇਹ ਲੋਕ ਸਾਡੇ ਕਿਸਾਨ ਯੂਨੀਅਨ ਦੇ ਇੱਕ ਪੁਰਾਣੇ ਲੀਡਰ ਵਾ, ਉਹ ਇੱਕ ਗੱਲ ਕਹਿੰਦੇ ਹੁੰਦੇ ਸੀ, ਜਦੋਂ ਕਿਤੇ ਸਾਡੇ ਕਿਸਾਨਾਂ ਨੇ ਇਹ ਗੱਲ ਕਹਿਣੀ ਨਾ ਜੀ, ਸਾਨੂੰ ਤੇ ਸਾਡੇ ਪਿੰਡ ਦਾ ਫਲਾਣਾ ਸਰਪੰਚ ਜਾਂ ਸਾਡੇ ਇਲਾਕੇ ਦਾ ਚੇਅਰਮੈਨ ਨਹੀਂ ਟਿਕਣ ਦਿੰਦਾ, ਉਹ ਆਂਹਦਾ ਸੀ, "ਟੈਨਸ਼ਨ ਨਾ ਲਓ, ਜਦੋਂ ਇਹਨਾਂ ਦੇ ਢਿੱਡਾਂ ਨੂੰ ਹੱਥ ਪਏ, ਤੁਹਾਡੇ ਤੋਂ ਅੱਗੇ ਉਹ ਪਿੱਟਣਗੇ।" ਹੁਣ ਜਦੋਂ ਇਹਨਾਂ ਦੇ ਢਿੱਡਾਂ ਨੂੰ ਹੱਥ ਪੈ ਗਏ ਤੇ ਆਪੇ ਅੱਗੇ ਆ ਗਏ ਆ ਜੀ। ਉਹ ਆਪ ਕਹਿ ਰਿਹਾ ਵੀ ਸਾਡਾ ਕਿਸਾਨ ਯੂਨੀਅਨ ਦੀ ਲੋੜ ਆ, ਸਾਡਾ ਸਾਥ ਦਿਓ, ਸਾਡੀਆਂ ਜ਼ਮੀਨਾਂ ਬਚਾਓ। ਇਹ ਜਿਹੜੀ ਗੱਲ ਵਾ, ਇਹ ਜ਼ਰੂਰੀ ਆ ਵੀ ਇਹ ਨਹੀਂ ਵੀ ਇਹ ਆਪ ਦੀ ਸਰਕਾਰ ਨੇ ਕੀਤਾ। ਜੇ ਕਾਂਗਰਸ ਦੀ ਸਰਕਾਰ ਹੋ, ਜ਼ਮੀਨਾਂ ਦਾ ਉਹਨਾਂ ਦਾ ਵੀ ਧਿਆਨ ਵਾ, ਅਕਾਲੀਆਂ ਦੀ ਸਰਕਾਰ ਹੋ, ਜ਼ਮੀਨ ਉਹਨਾਂ ਦਾ ਵੀ ਧਿਆਨ ਆ, ਤੇ ਜੇ ਬੀਜੇਪੀ ਦੀ ਆਊਗੀ, ਜ਼ਮੀਨ ਉਹਨਾਂ ਦਾ ਵੀ ਧਿਆਨ ਹੈ। ਤੇ ਕਿਸਾਨਾਂ ਨੂੰ ਬਚਾਉਣੀ ਪਊਗੀ ਵੀ ਜ਼ਮੀਨ ਨਹੀਂ ਵੇਚਣੀ। ਜ਼ਮੀਨ ਮਾਂ ਵਾ, ਮਾਂ ਵੇਚੀ ਨਹੀਂ ਜਾਂਦੀ। ਮਾਂ ਸਾਨੂੰ ਸਾਂਭਣ ਵਾਸਤੇ ਹੁੰਦੀ, ਮਾਂ ਸਾਡਾ ਢਿੱਡ ਭਰਦੀ, ਮਾਂ ਸਾਨੂੰ ਪਾਲਦੀ। ਇਸ ਤਰ੍ਹਾਂ ਸਾਡੀ ਪੀੜ੍ਹੀ ਦਰ ਪੀੜ੍ਹੀ ਸਾਡੇ ਬੱਚਿਆਂ ਦੀ ਮਾਂ, ਫਿਰ ਉਹਨਾਂ ਦੀ ਮਾਂ, ਮਾਵਾਂ ਦੇ ਸੌਦੇ ਨਹੀਂ ਹੁੰਦੇ। ਕਿਸਾਨਾਂ ਨੂੰ ਸਮਝਣਾ ਪਊਗਾ ਤੇ ਪਾਰਟੀ ਬਾਜੀ ਤੋਂ ਉੱਪਰ ਉੱਠਣਾ ਪਊਗਾ।
ਅੱਜ ਤੁਹਾਡੇ ਹੱਕ ਦੇ ਵਿੱਚ ਭਾਜਪਾ ਵਾਲੇ ਜਿਹੜੇ ਆ, ਪੂਰੇ ਸ਼ਹਿਰ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਆਣ ਕੇ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਆ, ਪਰ ਤੁਸੀਂ ਕਦੀ ਸਵਾਲ ਕੀਤਾ ਉਹਨਾਂ ਨੂੰ ਵੀ ਜਿਹੜੇ ਸਾਡੇ ਇੰਨੇ ਕਿਸਾਨ ਦਿੱਲੀ ਦੇ ਵਿੱਚ ਮਾਰ ਦਿੱਤੇ ਆ, ਉਹਨਾਂ ਦਾ ਹਿਸਾਬ ਦੇ ਦਿਓ? ਆਹ ਜਿਹੜੀ ਤੁਸੀਂ ਪਾਲਿਸੀਆਂ ਬਣਾਉਂਦੇ ਫਿਰਦੇ ਹੋ ਕੇਂਦਰ ਦੇ ਵਿੱਚ ਸਾਡੇ ਖਿਲਾਫ, ਉਹਦਾ ਹਿਸਾਬ ਦੇ ਦਿਓ। ਕਦੀ ਸਵਾਲ ਕੀਤਾ ਤੁਸੀਂ ਇਹਨਾਂ ਨੂੰ?
ਤੁਸੀਂ ਗੱਲ ਕਰਤੀ ਬਹੁਤ, ਫੇਰ ਗੱਲ ਆ ਜਾਂਦੀ ਵੀ ਚੰਗੀ ਗੱਲ ਆ ਤੇ ਉਹਦਾ ਚੰਗਾ ਹੀ ਜਿਹੜਾ ਲੋਕਾਂ ਤੱਕ ਮੈਸੇਜ ਜਾਂਦਾ। ਸਰਦਾਰ ਰਜਿੰਦਰ ਮੋਹਨ ਸਿੰਘ ਛੀਨੇ ਦੀ ਜ਼ਮੀਨ ਆ ਗਈ ਐਕਟ 'ਚ। ਰਜਿੰਦਰ ਮੋਹਨ ਸਿੰਘ ਛੀਨਾ ਹੱਥੋਂ ਹੱਥੀ ਲੋਕਾਂ ਕੋਲ ਪਿੱਟ ਰਿਹਾ ਵੀ ਉੱਠੋ ਯਾਰ, ਵਿਰੋਧ ਕਰੋ ਇਹਦਾ, ਇਹ ਨਹੀਂ ਆਉਣੀ ਚਾਹੀਦੀ। ਅੱਜ ਰਜਿੰਦਰ ਮੋਹਨ ਸਿੰਘ ਛੀਨੇ ਦੀ ਜ਼ਮੀਨ ਆਈ, ਉਹਦੀ ਆਂਦਰਾਂ ਨੂੰ ਹੱਥ ਪਏ ਅੱਜ। ਤੇ ਅੱਜ ਉਹ ਇਹ ਗੱਲ ਕਹਿ ਰਿਹਾ ਵੀ ਉੱਠੋ ਲੋਕੋ, ਵਿਰੋਧ ਕਰੋ, ਤੇ ਅੱਜ ਬੀਜੇਪੀ ਵੀ ਵਿਰੋਧ ਕਰ ਰਹੀ ਆ। ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਦਿਆਂ ਮਾਹਲਾ ਸਾਹਿਬ, ਇੱਥੇ ਕੋਈ ਵੀ ਸਰਕਾਰ ਆ ਜੇ, ਹਰ ਕੋਈ ਇਹ ਕਹਿੰਦਾ ਵੀ ਮੈਂ ਲੁੱਟਾਂ, ਮੈਂ ਲੁੱਟਾਂ ਤੇ ਜਿਹੜਾ ਇਵਜ਼ ਵਾ ਉਹ ਮੈਨੂੰ ਮਿਲੇ, ਜਿਹੜੀ ਉਹਦੀ ਕਮਿਸ਼ਨ ਆ ਉਹ ਮੈਨੂੰ ਮਿਲੇ, ਜਿਹੜੀ ਉਹਦੀ ਵਾਹ ਵਾਹ ਉਹ ਮੈਨੂੰ ਮਿਲੇ। ਇਹ ਨਹੀਂ ਆ ਵੀ ਜੇ ਆਮ ਦੀ ਸਰਕਾਰ ਆ, ਇਹ ਸਿਰਫ ਵੋਟਾਂ ਲੈਣ ਦੀ ਖਾਤਰ ਵੀ ਕਿੰਨੇ ਵੱਡੇ ਪੱਧਰੇ 'ਚ ਲੋਕਾਂ ਦੀਆਂ ਜਦੋਂ, ਕਿਉਂਕਿ ਹੁਣ 2027 'ਚ ਵੋਟਾਂ ਪੈਣਗੀਆਂ ਤੇ ਗੱਫੇ ਕਿੱਥੋਂ ਆਉਣੇ ਆ? ਅੰਬਾਨੀਆਂ ਅਡਾਨੀਆਂ ਕੋਲੋਂ ਆਉਣੇ ਆ।
ਗੋਬਿੰਦਪੁਰਾ ਬਠਿੰਡੇ ਦੇ ਵਿੱਚ ਪਿੰਡ ਵਾ, ਉੱਥੇ 80 ਏਕੜ ਜ਼ਮੀਨ ਪਈ ਤੇ ਕਿਹੜੇ ਸੰਨ ਦੀ ਉਹ ਜਿਹੜੀ ਜ਼ਮੀਨ ਕੱਟੀ ਪਈ ਆ, ਅੱਜ ਤੱਕ ਉਹ ਜ਼ਮੀਨ ਜਿਹੜੀ ਆ ਉਹ ਇਹਨਾਂ ਨੇ ਮਤਲਬ ਕਹਿਣ ਦਾ ਵੀ ਕਲੀਅਰ ਨਹੀਂ ਕੀਤੀ, ਉਹਦੇ ਉੱਤੇ ਕੁਝ ਨਹੀਂ ਬਣਾਇਆ। ਜਿਹੜੀ ਇਹ ਮੋਹਾਲੀ ਦੀ ਜ਼ਮੀਨ ਵਾ, ਕਿੰਨੀ ਜ਼ਮੀਨ ਮੋਹਾਲੀ ਦੇ ਵਿੱਚ ਹਜੇ ਤੱਕ ਜਿਉਂ ਦੀ ਤਿਉਂ ਪਈ ਆ, ਇਹਨਾਂ ਮੋਹਾਲੀ ਨੂੰ ਕਲੀਅਰ ਨਹੀਂ ਕੀਤਾ ਹਜੇ ਤੱਕ। ਉਸ ਤੋਂ ਬਾਅਦ ਬਠਿੰਡੇ ਦੀ ਕਿੰਨੀ ਜ਼ਮੀਨ ਵਾ ਕਿ ਜਿਹੜੀ ਇਹਨਾਂ ਨੇ ਕਲੀਅਰ ਨਹੀਂ ਕੀਤੀ। ਸੋ ਮੇਰੀ ਇਹ ਬੇਨਤੀ ਆ ਵੀ ਇਹ ਨਹੀਂ ਆ ਵੀ ਆਪ ਦੀ ਸਰਕਾਰ, ਜੇ ਬੀਜੇਪੀ ਦੀ ਸਰਕਾਰ ਆਊਗੀ ਤੇ ਉਹ ਉਦੋਂ ਵੀ ਜ਼ਿਆਦਾ ਜਿਹੜਾ ਸਾਡੇ ਵਾਸਤੇ ਖਤਰੇ ਦਾ ਸਵਾਲ ਬਣੂ।
ਤੁਸੀਂ ਜਿੱਥੇ ਗੱਲ ਕੀਤੀ ਕਿ ਪੰਜਾਬ ਦੇ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਆ, ਜੇ ਉਹ ਇਹੋ ਜਿਹੀਆਂ ਜ਼ਮੀਨਾਂ ਨਾ ਰਹੀਆਂ ਤੇ ਤੁਹਾਨੂੰ ਵਾਪਸ ਮੁੜਨਾ ਪਊਗਾ। ਮੈਨੂੰ ਲੱਗਦਾ ਹਰ ਘਰ ਦੇ ਵਿੱਚੋਂ ਕਿਸਾਨਾਂ ਨੇ ਜ਼ਮੀਨਾਂ ਵੇਚ-ਵੇਚ ਕੇ ਆਪਣੀ ਧੀ ਭੇਜੀ ਆ, ਆਪਣਾ ਪੁੱਤ ਭੇਜਿਆ, ਆਪਣੀ ਨੂੰਹ ਭੇਜੀ ਆ। ਮੈਨੂੰ ਲੱਗਦਾ ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਗਏ ਹੋਣਗੇ। ਫਿਰ ਜ਼ਮੀਨਾਂ ਬਚਾਉਣ ਦੀ ਕੀ ਲੋੜ ਹੈ, ਤੁਹਾਡੇ ਬੱਚਿਆਂ ਨੇ ਇੱਥੇ ਨਹੀਂ ਰਹਿਣਾ ਤੇ?
ਇਹੋ ਗੱਲ ਦਾ ਬਹੁਤ ਜ਼ਿਆਦਾ ਵੱਡਾ ਫਿਕਰ ਵਾ ਜੀ, ਇਹ ਸਾਨੂੰ ਕਰਨਾ ਪਊਗਾ। ਕਿਉਂਕਿ ਇੱਕ ਚੀਜ਼ ਹੁੰਦੀ ਮੇਰੀ, ਜਿਹੜੀ ਮੇਰੀ ਆ ਨਾ ਉਹ ਮੇਰੀ ਮਰਜ਼ੀ ਆ, ਮੈਂ ਜਿਹਨੂੰ ਮਰਜ਼ੀ ਦੇ ਦਿਆਂ। ਜਿਹੜੀ ਚੀਜ਼ ਮੇਰੀ ਨਹੀਂ ਆ ਉਹ ਮੈਨੂੰ ਸਾਂਭਣੀ ਪੈਂਦੀ ਆ। ਇਹ ਵਿਰਾਸਤ ਸਾਡੀ ਨਹੀਂ ਆ, ਆਪਾਂ ਇਹਦੇ ਤੇ ਵਾਹੀ ਕਾਰਕ ਸਾਂ। ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਹਵਾਲੇ ਕਰਕੇ ਗਏ ਆ। ਇਹ ਵਿਰਾਸਤ ਉਹਨਾਂ ਦੀ ਦਿੱਤੀ ਸਾਨੂੰ ਆ ਤੇ ਅਸੀਂ ਪੀੜ੍ਹੀ ਦਰ ਪੀੜ੍ਹੀ ਸੰਗਤ ਦੀ ਸੇਵਾ ਵਾਸਤੇ ਵਿਰਾਸਤ ਸਾਂਭ ਕੇ ਰੱਖੀ ਆ, ਇਹਨੂੰ ਵਰਤ ਸਕਦੇ ਅਸੀਂ ਇਸ ਕਰਕੇ ਆ। ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਵੀ ਜੇ ਆਪਾਂ ਇਹ ਗੱਲ ਚੋਂ ਪਿੱਛੇ ਅੱਜ ਜੇ ਨਾ ਆਪਣੇ ਬੱਚੇ ਮੋੜੇ, ਨਾ ਖੇਤੀ ਨਾਲ ਜੁੜੇ, ਇਹ 30 ਸਾਲ ਬਾਅਦ ਜਿਹੜਾ ਵਾ ਲੈਂਡ ਪੂਲਿੰਗ ਐਕਟ ਚੱਲੂ, ਪਰ ਚੱਲੂ ਜ਼ਰੂਰ। ਪਰ ਮੇਰਾ ਇਹ ਮੰਨਣਾ ਵੀ ਹੁਣ ਆਪਾਂ ਰੋਕਾਂਗੇ ਤੇ ਸਾਨੂੰ ਵੀ ਇਹ ਸਮਝ ਪੈ ਗਈ ਆ, ਕਿਉਂਕਿ ਇਹਨਾਂ ਨੇ ਇੱਕ ਮੰਡੀ ਤੇ ਜਦੋਂ ਇੱਕ ਹੀ ਮੰਡੀ ਸਾਰਾ ਕੁਝ ਹੋ ਗਿਆ, ਸਾਡੇ ਬੱਚੇ ਅੱਜ ਵੀ ਬੇਰੁਜ਼ਗਾਰ, ਅੱਜ ਪਛਾਣ ਨੂੰ ਮੁੜ ਰਹੇ ਆ। ਸਾਡੇ ਮੁਰਾਦਪੁਰੇ 'ਚ ਨੌਜਵਾਨ ਮੁੰਡਾ ਪਛਾਣ ਨੂੰ ਮੁੜਿਆ, 30-35 ਕਿੱਲਿਆਂ ਦੀ ਵਾਹੀ, ਮੈਂ ਉਹਨੂੰ ਹੱਸਦਾ ਨਾ ਕਿਤੇ ਕਿਤੇ ਵੀ ਹੋ ਜੂਗੀ। ਉਹ ਕਹਿੰਦਾ, "ਪ੍ਰਧਾਨ ਜੀ, ਸਿੱਖਣੀ ਪੈਣੀ, ਮੈਨੂੰ ਸਮਝ ਪੈ ਗਈ ਆ ਵੀ ਇਹੋ ਹੀ ਸਾਡਾ ਸਭ ਕੁਝ ਆ, ਇੱਥੇ ਮੁੜਨਾ ਪੈਣਾ।" ਟਰੈਕਟਰ ਲੈ ਲਿਆ, ਸਾਰਾ ਕੁਝ ਕਰ ਲਿਆ, ਪਰ ਉਹਨੂੰ ਔਖਾ ਲੱਗਦਾ, ਪਰ ਮੁੜ ਆਇਆ। ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਸਾਡਾ ਖੂਨ ਬੋਲਦਾ, ਮੁੜਨਗੇ ਜ਼ਰੂਰ। ਜੇ ਮੁੜਨਗੇ ਤਾਂ ਜ਼ਮੀਨਾਂ ਬਚਣਗੀਆਂ। ਕਿਸਾਨਾਂ ਨੂੰ ਸਮਝਣਾ ਪਊ। ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਚੇਤਾਵਨੀ ਦਿੰਦੇ ਆ ਕਿ ਭਾਈ ਇਹ ਬਲਦੀ ਦੀ ਅੱਗ ਦੇ ਵਿੱਚ ਹੱਥ ਨਾ ਪਾਓ। ਇਹ ਉਹ ਕੰਮ ਵਾ ਜਦੋਂ ਤੁਸੀਂ ਕਹਿੰਦੇ ਨਾ ਮੁਰਗੀ ਆਂਡੇ ਖਾਂਦੀ ਖਾਂਦੀ ਤੇ ਕੋਈ ਕਹਿੰਦਾ ਵੀ ਮੁਰਗੀ ਖਾਇਆ, ਤੁਸੀਂ ਅੱਜ ਕਿਸਾਨਾਂ ਨੂੰ ਥੋੜ੍ਹਾ ਥੋੜ੍ਹਾ ਲੁੱਟਦੇ ਲੁੱਟਦੇ ਤੇ ਪੂਰੇ ਦੇ ਪੂਰੇ ਕਿਸਾਨਾਂ ਨੂੰ ਖਾਣ ਵਾਲੀ ਗੱਲ ਆ। ਇਹ ਤੁਹਾਨੂੰ ਕਿਸਾਨ ਜਿਹੜੇ ਆ ਤਬਾਹ ਕਰ ਦੇਣਗੇ। ਤੁਹਾਨੂੰ ਜਿਹੜਾ ਵਾ ਆਪਣੀ ਆਹ ਜਿਹੜੀ ਕੁਰਸੀ ਆ ਇਹ ਵੀ ਤੁਹਾਡੀ ਜਾਂਦੀ ਰਹੂਗੀ ਤੇ ਤੁਹਾਡੀ ਪਾਰਟੀ ਦਾ ਵੀ ਜਿਹੜਾ ਨਾਮੋ ਨਿਸ਼ਾਨ ਮਿਟਾ ਕੇ ਰੱਖ ਦੇਣਗੇ ਜੇ ਤੁਸੀਂ ਲੈਂਡ ਪੂਲਿੰਗ ਐਕਟ ਤੋਂ ਨਾ ਪੈਰ ਪਛਾਂਹ ਨੂੰ ਖਿੱਚੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਲੈਂਡ ਪੂਲਿੰਗ ਹੈ ਕੀ ਆ, ਪਾਲਿਸੀ ਹੈ ਕੀ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਆ, ਅਸੀਂ ਧੱਕੇ ਦੇ ਨਾਲ ਜ਼ਮੀਨਾਂ ਖੋਹ ਨਹੀਂ ਰਹੇ। ਮੈਨੂੰ ਲੱਗਦਾ ਤੁਹਾਨੂੰ ਵੀ ਨੌਲੇਜ ਨਹੀਂ ਹੋਣੀ ਜਿਸ ਹਿਸਾਬ ਨਾਲ ਤੁਸੀਂ ਵਿਰੋਧ ਕਰ ਰਹੇ ਹੋ ਲੱਗਦਾ।
ਸਾਡੇ ਇੱਕ ਲਾਗੇ ਕਾਰਪੋਰੇਟ ਆ ਜੀ ਬੜਾ ਤਕੜਾ ਸ਼ਹਿਰ ਦਾ, ਉਹਨੇ ਬਹੁਤ ਕਲੋਨੀਆਂ ਕੱਟੀਆਂ। ਉਹ ਜਦੋਂ ਕਿਤੇ ਕਿਸੇ ਕਿਸਾਨ ਕੋਲ ਸਸਤੇ ਭਾਅ ਜ਼ਮੀਨ ਲੈ ਲੈਂਦਾ ਨਾ, ਤੇ ਸਾਨੂੰ ਪਤਾ ਲੱਗਦਾ, ਅਸੀਂ ਉਹ ਕਿਸਾਨ ਨੂੰ ਸਮਝਾਉਂਦੇ ਆ ਤੇ ਵਿਰੋਧ 'ਚ ਜਾਂਦੇ ਆ। ਤੇ ਉਹਦੇ ਨਾਲ ਜਦੋਂ ਵੀ ਕਿਤੇ ਗੱਲ ਹੋਵੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਉਹਦਾ ਵੱਡਾ ਵੱਡਾ ਬਿਜ਼ਨਸ ਆ। ਉਹਦੀ ਇੱਕੋ ਗੱਲ ਆਊਗੀ, ਉਹ ਪਤਾ ਕੀ ਆਖੂ? "ਪ੍ਰਧਾਨ ਜੀ, ਤੁਹਾਨੂੰ ਕੁਝ ਨਹੀਂ ਪਤਾ, ਤੁਸੀਂ ਕੀ ਕਣਕ ਝੋਨੇ ਦੇ ਪਿੱਛੇ ਪਏ, ਕੀ ਮੂਲੀ ਗਾਜਰ ਦੇ ਪਿੱਛੇ ਪਏ ਜੇ, ਮੈਂ ਤੇ ਡਿਵੈਲਪਮੈਂਟ ਕਰ ਰਿਹਾ। ਹੁਣ ਤੁਸੀਂ ਵੇਖਿਓ, ਤੁਹਾਡੀ ਜ਼ਮੀਨ ਜਿਹੜੀ ਮੂਲੀ ਗਾਜਰ ਕੀ ਆ, 5-5 ਰੁਪਏ, 10-10 ਰੁਪਏ ਇਕੱਠੇ ਕਰ ਦੇਣੇ ਨੇ, ਹੁਣ ਇਹ ਕਰੋੜਾਂ 'ਚ ਕਰ ਦੇਣੀ।" ਤੇ ਮੈਂ ਉਹਨੂੰ ਆਖੂੰਗਾ ਵੀ ਤੂੰ ਤੇ ਕਰੋੜਾਂ 'ਚ ਕਰ ਦੇਣੀ ਆ, ਤੇ ਸਾਡੇ ਬੱਚੇ ਆ ਮੈਂ ਤੈਨੂੰ ਕਿੰਨੇ ਵਿਖਾਵਾਂ ਜਿਹੜੇ ਅੱਜ ਜਿਹੜੇ ਆ ਸਿਕਿਉਰਿਟੀ ਗਾਰਡ ਬਣ ਕੇ ਖਲੋਤੇ ਆ। ਉਹ ਵੱਡੀਆਂ ਵੱਡੀਆਂ ਗੱਡੀਆਂ ਤੇ ਚੰਡੀਗੜ੍ਹਾਂ ਦੇ ਫੇਰੇ ਮਾਰ ਮਾਰ ਕੇ ਪੈਸੇ ਸਾਡੇ ਗੱਡੀਆਂ ਰਾਹੀਂ ਵੀ ਤੁਹਾਡੇ ਕੋਲ ਚਲ ਗਏ ਆ ਤੇ ਤੇਲ ਰਾਹੀਂ ਵੀ ਤੁਹਾਡੇ ਘਰਾਂ 'ਚ ਆ ਗਏ ਆ।
ਤੇ ਸਾਡੇ ਕੋਲ ਫੇਰ ਕਬਾੜ ਪੱਲੇ ਪਿਆ ਤੇ ਸਾਡੇ ਬੱਚੇ ਸਿਕਿਉਰਿਟੀ ਗਾਰਡ ਬਣ ਗਏ। ਰੱਬ ਦਾ ਵਾਸਤਾ, ਸਾਨੂੰ ਮੂਲੀਆਂ ਗਾਜਰਾਂ ਜੋਗਾ ਹੀ ਰਹਿਣ ਦੇ। ਸਾਨੂੰ ਨਾ ਉਹ ਗੱਲ ਸਮਝਾਓ ਜਿਹੜੀ ਭਗਵੰਤ ਸਿੰਘ ਮਾਨ ਸਮਝ ਗਿਆ। ਭਗਵੰਤ ਸਿੰਘ ਮਾਨ ਜੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਤੁਸੀਂ ਕਹਿੰਦੇ ਹੁੰਦੇ ਹੋ ਕਿ ਮੈਂ ਜਨਰੇਟਰ ਦੇ ਮੂਹਰੇ ਖਲੋਣਾ, ਠੁੱਕ ਠੁੱਕ ਦੇ ਮੂਹਰੇ ਸੌਂਦਾ ਰਿਹਾ ਵੀ ਮੱਛਰ ਨਹੀਂ ਲੜਦਾ, ਤੁਸੀਂ ਉਹ ਸੋ। ਤੁਸੀਂ ਕਹਿੰਦੇ ਹੋ ਸਾਡੀ ਸਰਕਾਰ ਚੱਲੂਗੀ ਪਹੀਆਂ ਤੋਂ, ਸਾਡੀ ਸਰਕਾਰ ਚੱਲੂਗੀ ਸੱਥਾਂ ਤੋਂ। ਤੇ ਅੱਜ ਜਦੋਂ ਤੁਹਾਡੇ ਨਾਲ ਗੱਲ ਕਰੀਏ ਵੀ ਕਿਸਾਨ ਗੱਲ ਕਰਨਾ ਚਾਹੁੰਦੇ ਤੇ ਤੁਸੀਂ ਕਹਿੰਦੇ ਮੈਂ ਕਿ ਇਹਨਾਂ ਨਾਲ ਕਦੀ ਗੱਲ ਕਰਾਂ, ਇਹ ਕਿਹੜਾ ਖੇਤਾਂ 'ਚ ਗਏ ਆ। ਅਸੀਂ ਖੇਤਾਂ 'ਚ ਹੀ, ਅੱਜ ਵੀ ਖੇਤਾਂ 'ਚ ਖਲੋਤੇ ਆ, ਤੁਸੀਂ ਖੇਤ ਭੁੱਲ ਗਏ ਜੇ। ਤੁਹਾਡੇ ਯਾਰ ਕਾਰਪੋਰੇਟ ਬਣ ਗਏ ਆ ਦਿੱਲੀ ਦੇ ਬੜੇ ਬੜੇ ਲਾਲੇ, ਜਿਹੜੇ ਇਹ ਦੱਸਦੇ ਆ ਵੀ ਇਸ ਤਰ੍ਹਾਂ ਰੁਪਈਆ ਲਾਈਏ ਤੇ 70-70 ਕਰੋੜ 1 ਰੁਪਈਏ ਤੋਂ ਕਮਾ ਲਈਦਾ। ਉਹਨਾਂ ਦੀ ਬਹਿਣੀ ਤੁਸੀਂ ਬਹਿ ਗਏ ਜੇ, ਕਿਉਂਕਿ ਸਾਡੇ ਕੋਲ ਸਭ ਕੁਝ ਛੁਡਾ ਕੇ ਤੁਸੀਂ ਆਪਣੇ ਹੱਥੀਂ ਲੈਣਾ ਚਾਹੁੰਦੇ ਜੇ, ਤੁਸੀਂ ਭੁੱਲ ਗਏ ਜੇ ਖੇਤੀ। ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਵਿਰਾਸਤ ਵੱਲ ਮੁੜੋ। ਸਾਨੂੰ ਸਾਡੀਆਂ ਗਾਜਰਾਂ ਮੂਲੀਆਂ, ਸਾਡੀਆਂ ਝੋਨੇ ਕਣਕ ਤੱਕ ਰਹਿਣ ਦਿਓ, ਸਾਡੀ ਮੱਕੀ ਤੱਕ ਰਹਿਣ ਦਿਓ। ਸਾਨੂੰ ਨਹੀਂ ਉਹ ਜਿਹੜੇ ਵੱਡੇ ਵੱਡੇ ਤੁਹਾਡੇ ਮੌਲ ਚਾਹੀਦੇ। ਉਹ ਮੌਲ ਸਾਡੀ ਤਬਾਹੀ ਦਾ ਕਾਰਨ ਬਣ ਗਿਆ। ਆਹ ਵੇਖੋ, ਆਹ ਜਿੱਥੇ ਆਪਾਂ ਖਲੋਤੇ ਆ, ਇਹ ਐਕਸਪ੍ਰੈਸ ਹਾਈਵੇ ਆ, ਐਕਸਪ੍ਰੈਸ ਹਾਈਵੇ ਜਿਹਦੇ ਉੱਤੇ ਆਪਾਂ ਖਲੋਤੇ ਆ। ਐਕਸਪ੍ਰੈਸ ਹਾਈਵੇ ਦੇ ਵਿੱਚ ਤੁਸੀਂ ਮੈਨੂੰ ਦੱਸੋ ਵੀ ਕੀ ਇੱਥੋਂ ਨਿਕਲੂਗਾ? ਸਿਰਫ ਤੇ ਸਿਰਫ ਤੁਹਾਡੇ ਜਿਹੜੇ ਅੰਬਾਨੀਆਂ ਅਡਾਨੀਆਂ ਵਾਸਤੇ ਆ, ਪਾਕਿਸਤਾਨ ਜਾਣ ਵਾਸਤੇ ਲਾਈਨ ਜੋੜ ਲਈ ਆ ਤੁਸੀਂ। ਵਾਇਆ ਪਾਕਿਸਤਾਨ ਤੁਸੀਂ ਸਾਊਦੀ ਅਰਬ ਤੱਕ ਵਪਾਰ ਕਰੋਗੇ ਇੱਧਰ ਦੀ, ਪਰ ਸਾਨੂੰ ਦੱਸੋ, ਸਾਡੇ ਲੋਕਾਂ ਦਾ 2 ਕਿੱਲੇ ਜ਼ਮੀਨ ਜਿਹੜੀ ਤੁਸੀਂ ਬਰਬਾਦ ਕਰਕੇ ਰੱਖਤੀ ਆ ਤੇ ਪੂਰੇ ਸ਼ਹਿਰ ਦਾ ਆਲਾ ਦੁਆਲਾ, ਤੇ ਸਾਡੇ ਕਿਸਾਨ ਧਰਨੇ ਮਾਰ ਮਾਰ ਕੇ, ਮਾਰ ਮਾਰ ਕੇ ਅੱਕ ਗਏ ਵੀ ਸਾਨੂੰ ਪੈਸੇ ਪਾ ਦਿਓ, ਹਾਈਵੇ ਬਣ ਕੇ ਤਿਆਰ ਹੋ ਚੱਲਿਆ, ਪਰ ਸਾਨੂੰ ਪੈਸੇ ਨਹੀਂ ਪਏ। ਇਹਨਾਂ ਜ਼ਮੀਨਾਂ 'ਚ ਗੜੇਮਾਰੀ ਹੋ ਗਈ ਆ, ਇਹਨਾਂ ਕਿਸਾਨਾਂ ਨੇ ਇਹਦੋਂ ਪਹਿਲਾਂ ਕਣਕ ਦਾ ਕੱਖ ਨਹੀਂ ਵੱਟਿਆ ਤੇ ਰੋਂਦੇ ਅੱਜ ਵੀ। ਤੁਹਾਡੀ ਸਰਕਾਰ ਨੇ ਸਾਨੂੰ ਉਹ ਨਹੀਂ ਦਿੱਤਾ ਸਾਡਾ 15-15 ਹਜ਼ਾਰ ਬਣਦਾ ਮੁਆਵਜ਼ਾ, ਤੇ ਤੁਸੀਂ ਸਾਨੂੰ ਇਹ ਸਿਖਾਉਣ ਚੱਲੇ ਜੇ ਕਿ ਅਸੀਂ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੇ ਆ ਬਿਜ਼ਨਸਮੈਨ ਬਣ ਗਏ।
ਪਰ ਨੰਗਲੀ ਸਾਹਿਬ, ਜੇ 2027 ਦੀਆਂ ਵੋਟਾਂ ਆਉਂਦੀਆਂ, ਚੋਣਾਂ ਜਦੋਂ ਆਉਣਗੀਆਂ, ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਤੁਹਾਡਾ ਚਿਹਰਾ ਸਾਹਮਣੇ ਆਇਆ, ਮੈਨੂੰ ਲੱਗਦਾ ਵੀ ਤੁਸੀਂ ਸਰਕਾਰ ਦਾ ਵਿਰੋਧ ਤੇ ਉਤਰੋਗੇ ਤੇ ਕਿਸੇ ਹੋਰ ਪਾਰਟੀ ਦਾ ਪੱਖ ਪੂਰੋਗੇ, ਜਿਹੜੀਆਂ ਪਾਰਟੀਆਂ ਤੁਹਾਡੇ ਪੱਖ ਦੇ ਵਿੱਚ ਆਉਣਗੀਆਂ।
ਵੇਖੋ, ਇਹ ਤੇ ਮਾਹਲਾ ਸਾਹਿਬ ਆਪੋ ਆਪਣੇ ਅੰਦਰ ਦੀ ਗੱਲ ਹੁੰਦੀ। ਜਿਹੜੀ ਮੇਰੇ ਅੰਦਰ ਦੀ ਭਾਵਨਾ, ਮੈਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ ਤੇ ਕਿਸੇ ਵੀ ਵਿਰੋਧ 'ਚ ਨਹੀਂ। ਕਿਸੇ ਟਾਈਮ ਕੋਈ ਚੰਗੀ ਗੱਲ ਕਰੇ ਤਾਂ ਉਹਦੇ ਹੱਕ 'ਚ ਕਹਿ ਦੇਣਾ ਚਾਹੀਦਾ ਵੀ ਇਹ ਠੀਕ ਹੈ, ਜਿਹੜੇ ਟਾਈਮ ਤੇ ਵਿਰੋਧ ਕਰੇ ਉਹ ਵਿਰੋਧ 'ਚ। ਦੂਜੀ ਗੱਲ ਹੈ, ਉਹ ਬੰਦਾ ਕਰਦਾ ਹੁੰਦਾ ਵਾ ਜਿਹੜਾ ਬੰਦਾ ਮਤਲਬ ਕਹਿਣ ਦਾ ਕਿ ਇਸ ਗੱਲ ਦੇ ਉੱਤੇ ਆ ਵੀ ਮੈਂ ਇਲੈਕਸ਼ਨ ਲੜਨੀ ਆ, ਇਲੈਕਸ਼ਨ ਤੋਂ ਆਪਣਾ ਕੋਰਾ ਜਵਾਬ, ਆਪਾਂ ਬਿਲਕੁਲ ਇਸ ਪਾਸੇ ਵਾਲੇ ਚੱਲਣ ਵਾਲੇ ਨਹੀਂ ਆ ਤੇ ਨਾ ਕਿ ਹੱਕ 'ਚ ਭੁਗਤਾਂਗੇ। ਅਸੀਂ ਤੇ ਇਹ ਗੱਲ ਕਹਿੰਦੇ ਵੀ ਜਿਹੜੀਆਂ ਵੋਟਾਂ ਤੋਂ ਪਹਿਲਾਂ ਤੁਸੀਂ ਗੱਲਾਂ ਕਹਿੰਦੇ ਹੋ, ਤੁਹਾਨੂੰ ਕੁਰਸੀ ਤੇ ਬਹਿੰਦਿਆਂ ਕੋ ਭੁੱਲ ਜਾਂਦੀਆਂ ਵਾ। ਉਹ ਸਿਰਫ ਗੱਲਾਂ ਜਿਹੜੀਆਂ ਇਹਨਾਂ ਨੂੰ ਯਾਦ ਕਰਾਉਣ ਵਾਸਤੇ ਨਾਅਰੇਬਾਜ਼ੀ ਕਰਦੇ ਆ ਤੇ ਇਹਨਾਂ ਨੂੰ ਗੱਲਾਂ ਯਾਦ ਕਰਾਉਣੇ ਆ ਜਾਣਗੀਆਂ, ਠੀਕ ਆ, ਨਹੀਂ ਤੇ ਜਿਹੜੇ ਲੋਕ ਕੁਰਸੀਆਂ ਤੇ ਬਿਠਾਉਣਾ ਜਾਣਦੇ, ਉਹ ਲਾਹੁਣਾ ਵੀ ਜਾਣਦੇ।
ਪਰ ਲੱਗਦਾ ਤੁਹਾਨੂੰ ਵੀ ਜਿੱਥੇ ਛੋਟਾ ਜ਼ਿਮੀਂਦਾਰ ਹੈ, ਜਿਹਦੇ ਕੋਲ 2 ਏਕੜ ਜ਼ਮੀਨ ਆ, ਹੋ ਸਕਦਾ ਉਹਦਾ ਨੁਕਸਾਨ ਹੋ ਰਿਹਾ ਹੋਵੇ ਤੇ ਜਿਹਦੇ ਕੋਲ 40-50 ਕਿੱਲੇ ਥਾਂ ਵਾ, ਉਹਨੂੰ ਇਸ ਚੀਜ਼ ਦਾ ਫਾਇਦਾ ਹੋਣ ਡਿਆ ਹੋਵੇ, ਤਾਂ ਤੁਸੀਂ ਉਹ ਵੀ ਤੁਹਾਡੇ ਨਾਲ ਖੜ੍ਹਾ ਕਰ ਲਿਆ ਤੁਸੀਂ।
ਨਹੀਂ, ਇਹਦੇ ਵਿੱਚ ਦੋ ਵਾਲੇ ਨੂੰ ਵੀ ਨੁਕਸਾਨ ਆ ਤੇ ਜਿਹੜਾ 40-50 ਵਾਲਾ ਉਹਨੂੰ ਵੀ ਨੁਕਸਾਨ ਆ। ਅਸਲ ਦੇ ਵਿੱਚ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ, ਨੁਕਸਾਨ ਤੇ ਇਸ ਗੱਲ ਦਾ ਵਾ ਵੀ ਜ਼ਮੀਨ ਚਲੇ ਜਾਣੀ ਨੁਕਸਾਨ ਆ। ਜਿੱਦਣ ਕਿਸਾਨਾਂ ਹੱਥੋਂ ਜ਼ਮੀਨ ਚਲੇ ਗਈ, ਉਦਣ ਇਹਦਾ ਅਸਲੀ ਭਾਅ ਪਤਾ ਲੱਗੂਗਾ ਵੀ ਕੀ ਭਾਅ ਵਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਖੁਦ ਕਿਸਾਨੀ ਕਿੱਤੇ ਨਾਲ ਜੁੜੇ ਸੀ, ਲੰਮਾ ਸਮਾਂ ਉਹ ਖੇਤੀ ਵੀ ਕਰਦੇ ਰਹੇ ਨੇ, ਹਮੇਸ਼ਾ ਕਿਸਾਨਾਂ ਦੇ ਹਿਤੈਸ਼ੀ ਰਹੇ ਨੇ, ਧਰਨਿਆਂ ਦੇ ਵਿੱਚੋਂ ਉਹਨਾਂ ਦੀ ਪਾਰਟੀ ਨਿਕਲੀ ਆ। ਤੁਸੀਂ ਕਿੱਦਾਂ ਕਿਸਾਨ ਵਿਰੋਧੀ ਕਹਿ ਸਕਦੇ ਹੋ ਉਹਨਾਂ ਨੂੰ ਜੀ?
ਜਦੋਂ ਕਿਸਾਨ ਨੇ ਕਿਸਾਨੀ ਕਹੀ ਛੱਡ ਕੇ ਤੇ ਜਦੋਂ ਕਿਸਾਨ ਜਿਹੜਾ ਵਾ ਉਹ ਗੱਡੀ 'ਚ ਬਹਿ ਗਿਆ, ਐ ਤੇ ਮੈਂ ਤੁਹਾਨੂੰ ਬਹੁਤ ਸਾਰੇ ਗਿਣਾ ਸਕਦਾ, ਬਾਦਲ ਸਾਹਿਬ ਵੀ ਕਿਸਾਨ ਸੀ, ਜਾਖੜ ਸਾਹਿਬ ਦੇ ਕਿੰਨੂ ਜਿਹੜੇ ਅੱਜ ਵੀ ਕਲਕੱਤੇ ਜਾ ਕੇ ਵਿਕਦੇ, ਉਹ ਵੀ ਕਿਸਾਨ ਵਾ। ਇੱਕ ਇਹਨਾਂ ਦਾ ਹੋਰ ਉੱਥੇ ਆਪਣਾ ਹੈਗੇ ਆ ਬਲਰਾਮ ਜੀ, ਹੋਰ ਇਹਨਾਂ ਦੇ ਕਾਫੀ ਵੱਡੇ ਵੱਡੇ ਕਿਸਾਨ ਵਾ। ਜਿਹੜੇ ਕਿਸਾਨ ਆਪਣੇ ਆਪ ਨੂੰ, ਉਹ ਕਿਸਾਨ ਨਹੀਂ ਆ, ਉਹ ਵਪਾਰੀ ਆ। ਕਿਸਾਨ ਕੀ ਆ? ਕਿਸਾਨ ਹੁੰਦਾ ਜਿਹਦੀ ਪਿੰਡ ਦੇ ਵਿੱਚ ਸਾਂਝ ਹੋਵੇ, ਜਿਹਦੇ ਨਾਲ ਮਜ਼ਦੂਰ ਜੁੜਿਆ ਤੇ ਮਜ਼ਦੂਰ ਕਿਸਾਨ ਨਾਲ ਜੁੜਿਆ। ਜਿਹੜਾ ਕਿਸਾਨ ਮਜ਼ਦੂਰ ਦੇ ਘਰ ਮੋਟਰਸਾਈਕਲ ਨਹੀਂ ਖਿਲਾਰਦਾ, ਇਹਦਾ ਸਮਝ ਲਓ ਵੀ ਇਹ ਕਿਸਾਨੀ ਤੋਂ ਟੁੱਟ ਚੁੱਕਾ ਵਾ। ਜਿਹੜਾ ਕਿਸਾਨ ਤੇ ਮਜ਼ਦੂਰ ਦਾ 9 ਮਾਸ ਦਾ ਰਿਸ਼ਤਾ ਟੁੱਟ ਗਿਆ, ਉਹ ਕਿਸਾਨੀ ਨਾਲੋਂ ਟੁੱਟ ਚੁੱਕਾ। ਇਹਨਾਂ ਦਾ ਹੁਣ ਜਿਹੜਾ ਰਿਸ਼ਤਾ ਜੁੜਿਆ ਪਿਆ ਵਾ ਵੱਡੇ ਵੱਡੇ ਜਿਹੜੇ ਅਮੀਰ ਲੋਕ ਉਹਨਾਂ ਦੇ ਨਾਲ। ਇੱਕ ਇਲੈਕਸ਼ਨ ਜਿੱਤਣ ਵਾਸਤੇ, ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ ਕਿਸਾਨਾਂ ਨੂੰ ਕੁੱਟ ਕੇ ਉਹਨਾਂ ਦੇ ਟਰਾਲੀਆਂ 'ਚੋਂ ਏਸੀ ਚੋਰੀ ਕਰਕੇ ਸਭ ਕੁਝ ਠਾ ਸਕਦੇ ਆ। ਜੇ ਕਿਸਾਨਾਂ ਦੇ ਪੁੱਤ ਹੁੰਦੇ, ਪਹਿਲਾਂ ਦਰਦ ਇਹਨਾਂ ਨੂੰ ਕਿਸਾਨਾਂ ਦਾ ਜਾਗਦਾ, ਪਰ ਜਾਗਿਆ ਵਪਾਰੀਆਂ ਦਾ ਇਹਨਾਂ।
ਤੁਸੀਂ ਇਸ ਜਿਹੜੀ ਪਾਲਿਸੀ ਦਾ ਵਿਰੋਧ ਕਰ ਰਹੇ ਹੋ, ਲੁਧਿਆਣੇ ਦੀ ਤੁਸੀਂ ਗੱਲ ਕੀਤੀ ਹੈ, ਪਰ ਇਹ ਪਾਲਿਸੀ ਲੁਧਿਆਣੇ ਦੇ ਵਿੱਚ ਪਹਿਲਾਂ ਜਿਹੜੀ ਉਹ ਕਾਮਯਾਬ ਕਾਫੀ ਹੋ ਗਈ ਆ। ਅੱਜ ਲੁਧਿਆਣੇ ਦੇ ਵਿੱਚ ਲੋਕ ਚੰਗੇ ਤਰੀਕੇ ਨਾਲ ਰਹਿ ਰਹੇ ਨੇ। ਉਹ ਪਾਲਿਸੀ ਦਿਨੋਂ ਦਿਨ ਜਿਹੜੀ ਕਾਮਯਾਬ ਹੁੰਦੀ ਆ, ਜੇ ਇਹ ਪੂਰੇ ਪੰਜਾਬ ਦੇ ਵਿੱਚ ਆ ਜਾਂਦੀ ਆ ਤੇ ਕੀ ਆਪੱਤੀ ਕੀ ਆ? ਲੱਗਦੇ ਜਿਹੜੇ ਸ਼ਹਿਰਾਂ ਦੇ ਵਿੱਚ ਸਾਡੇ ਹੀ ਭੈਣ ਭਰਾ ਰਹਿ ਰਹੇ ਨੇ, ਕਾਫੀ ਭੀੜੀਆਂ ਜਗ੍ਹਾ ਤੇ, ਉਹਨਾਂ ਨੂੰ ਵੀ ਇਹ ਵਾਤਾਵਰਨ ਚੰਗਾ ਮਿਲ ਜੂ ਵੇਖਣ ਲਈ।
ਵੇਖੋ, ਇਹ ਜਿਹੜੀ ਇਹ ਗੱਲ ਤੁਸੀਂ ਕਰਦੇ ਵੀ ਲੁਧਿਆਣੇ ਵਿੱਚ ਕਾਮਯਾਬ, ਲੋਕ ਜ਼ਮੀਨਾਂ ਵੇਚਦੇ ਆ, ਆਪਾਂ ਜ਼ਮੀਨਾਂ ਵੇਚਣ ਤੋਂ ਲੋਕਾਂ ਨੂੰ ਨਹੀਂ ਰੋਕ ਸਕਦੇ।
ਦੇਖਿਆ, ਇੱਕ ਝਗੜਾ ਸੀਗਾ ਜਿਹੜਾ ਲੰਮਾ ਸਮਾਂ ਚੱਲਿਆ, ਸ਼ਾਇਦ ਤੁਸੀਂ ਵੀ ਧਰਨਾ ਪ੍ਰਦਰਸ਼ਨ ਉੱਥੇ ਕਰਦੇ ਰਹੇ, ਉਹ ਵੀ ਕਿਸੇ ਵਪਾਰੀ ਨੇ 20 ਕਿੱਲੇ ਖਰੀਦੇ ਸੀਗੇ।
ਹਾਂ, ਉੱਥੇ ਲੁਧਿਆਣੇ ਦੇ ਵਿੱਚ। ਮੈਂ ਉਹ ਬੇਨਤੀ ਕਰਨ ਲੱਗਾ ਵੀ ਇਹ ਜ਼ਮੀਨਾਂ ਲੋਕ ਵੇਚਦੇ ਆ, ਆਪਾਂ ਲੋਕਾਂ ਨੂੰ ਜ਼ਮੀਨਾਂ ਵੇਚਣ ਤੋਂ ਨਹੀਂ ਰੋਕ ਸਕਦੇ। ਜਿਹੜਾ ਇਸ ਵਕਤ ਇਹਦਾ ਵਿਰੋਧ ਹੋ ਰਿਹਾ ਸਭ ਤੋਂ ਜ਼ਿਆਦਾ, ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਕੇਸ ਸਾਹਮਣੇ ਆਇਆ ਕਿ 2011 ਦੀ ਜ਼ਮੀਨ ਕੱਟੀ ਪਈ ਆ ਉੱਥੇ, ਤੇ ਜਿਹੜੇ ਲੋਕ ਵਾ ਉਹਨਾਂ ਨੂੰ ਅੱਜ ਤੱਕ ਪੈਸੇ ਨਹੀਂ ਮਿਲੇ। ਪਹਿਲਾਂ ਉਹਨਾਂ ਨੂੰ ਪਲਾਟ ਵੀ ਨਹੀਂ ਦੱਸਿਆ ਗਿਆ। ਮੰਨ ਲਓ ਮੇਰੀ ਜ਼ਮੀਨ ਵਾ ਤੇ ਮੈਨੂੰ ਉਹਦੇ ਚੋਂ ਪਲਾਟ ਵੀ ਨਾ ਦੱਸਿਆ ਜਾਵੇ ਵੀ ਤੇਰਾ ਪਲਾਟ ਕਿੱਥੇ ਆ। ਜੇ ਦੱਸਿਆ ਗਿਆ ਤੇ ਫਿਰ ਉਹਨੂੰ ਵੇਚਣ ਦੀ ਜਿਹੜੀ ਹੈ ਮੈਨੂੰ ਉਹ ਨਾ ਇਜਾਜ਼ਤ ਮਿਲੇ, ਤੇ ਸਾਡੇ ਬੱਚੇ ਵੀ ਜਵਾਨ ਹੋ ਜਾਣ ਤੇ ਧੀਆਂ ਵਿਆਹੁਣ ਵਾਲੀਆਂ ਹੋਣ ਤੇ ਸਾਨੂੰ ਉਹਦਾ ਕੁਝ ਵੀ ਇਨਸਾਫ ਨਾ ਮਿਲੇ। ਲੋਕ ਇਸ ਗੱਲ ਦਾ ਵਿਰੋਧ ਜ਼ਿਆਦਾ ਕਰ ਰਹੇ ਆ ਵੀ ਸਾਡੀ ਜਿਹੜੀ ਲੈਂਡ ਪੂਲਿੰਗ ਜਿਹੜੀ ਤੁਸੀਂ ਆ, ਜਿਸ ਤਰ੍ਹਾਂ ਤੁਸੀਂ ਹਾਈਵੇ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਖਰੀਦਿਆ, ਜੇ ਇਸ ਤਰ੍ਹਾਂ ਕਰਨਾ ਚਾਹਣ ਤੇ ਮੇਰੇ ਖਿਆਲ ਨਾਲ ਲੋਕ ਦੇਣ ਨੂੰ ਰਾਜ਼ੀ ਹੋ ਜਾਣਗੇ। ਪਰ ਜਿਹੜੀ ਆਹ ਜ਼ਮੀਨ ਆ, ਦੂਜੀ ਗੱਲ ਇਹ ਆ ਕਿ 9000 ਏਕੜ ਜਿਹੜੀ ਆ ਉਹ ਸਿਰਫ ਚੰਡੀਗੜ੍ਹ ਵਾਸਤੇ ਇਹਨਾਂ ਖਰੀਦੀ ਤੇ ਅਜੇ ਤੱਕ ਚੰਡੀਗੜ੍ਹ ਪ੍ਰਫੁੱਲਤ ਨਹੀਂ ਹੋਇਆ ਪੂਰਾ, ਪੂਰਾ ਭਰਿਆ ਨਹੀਂ ਆ। ਤੇ ਜੇ 24,000 ਏਕੜ ਕੱਲਾ ਲੁਧਿਆਣੇ ਦੇ ਵਿੱਚ, ਤੇ ਲੁਧਿਆਣੇ ਨਾਲੋਂ ਜ਼ਿਆਦਾ ਵੱਡਾ ਲੁਧਿਆਣਾ, ਫਿਰ 4500 ਏਕੜ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ, ਜਿੱਥੇ ਤੁਸੀਂ ਖਲੋਤੇ, ਇੱਥੇ ਤੇ ਹੁਣ ਨਹੀਂ ਬੱਸ ਆਉਂਦੀ।
ਬੱਸ ਨਹੀਂ ਆਉਂਦੀ ਇੱਥੇ, ਡਰ ਆਉਂਦਾ ਵਾ। ਇੱਥੇ ਆਪਾਂ ਖਲੋਤੇ ਆ, ਕੋਈ ਇੱਥੇ ਆ ਕੇ ਨਹੀਂ ਰਾਜੀ। ਇਹਨਾਂ ਪਿੰਡਾਂ ਨੂੰ ਸਪੈਸ਼ਲ ਗੱਡੀਆਂ ਆਪੋ ਆਪਣੀਆਂ ਤੇ ਆਉਂਦੇ ਜਾਂ ਚਿਰ ਬਾਅਦ ਬੱਸ ਆਉਂਦੀ, ਘੰਟੇ ਡੇਢ ਘੰਟੇ ਬਾਅਦ। ਇੱਥੇ ਆ ਕੇ ਸ਼ਹਿਰੋਂ ਕਲੋਨੀ ਕੱਟਣੀ ਆ, ਸ਼ਹਿਰ ਦੇ ਲਾਗੇ ਜ਼ਮੀਨਾਂ 'ਚ ਕਲੋਨੀ ਕੱਟਣੀ ਆ, ਤੁਸੀਂ ਉੱਥੇ ਕੱਟ ਲਓ। ਹਾਂ, ਤੁਸੀਂ ਜਿੰਨੀ ਵਿਕਦੀ ਉਹ ਤੋਂ ਗਾਂਹ ਤੁਰ ਪਓ ਤੁਸੀਂ। ਫਿਰ ਸਾਡੀ ਜਿਹੜੀ
ਮੈਂ ਉੱਥੇ ਗੱਲ ਕਰਦਾ ਤੁਹਾਡਾ, ਤੁਸੀਂ ਲੋਹਾਰਕਾ ਰੋਡ ਕਰ ਲਓ, ਨੰਗਲੀ ਰੋਡ ਕਰ ਲਓ, ਅੱਜ ਇੱਥੋਂ ਤੱਕ ਲੱਗੇ ਉੱਥੇ ਪ੍ਰਾਈਵੇਟ ਆਪਾਂ ਅਦਾਰਿਆਂ ਨੂੰ ਦਿੱਤੀਆਂ ਹੀ ਆ। ਆਹ ਰਾਮ ਤੀਰਥ ਰੋਡ ਵੇਖ ਲਓ, ਜਿਹੜਾ ਮਰਜ਼ੀ ਰੋਡ ਵੇਖ ਲਓ, ਉੱਥੇ ਵੀ ਤਾਂ ਇੱਕ ਜਿਹੜੀਆਂ ਕਰੋੜ ਕਰੋੜ ਹਿਸਾਬ ਨਾਲ ਦਿੱਤਾ ਹੀ ਆ ਨਾ ਜ਼ਮੀਨ।
ਮਾਹਲਾ ਸਾਹਿਬ, ਸਰਦਾਰ ਭਗਤ ਸਿੰਘ ਦੀ ਜਿਹੜੀ ਗੱਲ ਉਹ ਇਹ ਸੀਗੀ ਕਿ ਆਪਾਂ ਖੇਤੀ ਨੂੰ ਬਚਾਉਣਾ, ਜ਼ਮੀਨ ਨੂੰ ਬਚਾਉਣਾ, ਅਸਲ ਦੇ ਵਿੱਚ ਵਾਤਾਵਰਨ ਨੂੰ ਬਚਾਉਣਾ ਤੇ ਲੋਕਾਂ ਨੂੰ ਬਚਾਉਣਾ। ਵਪਾਰੀਕਰਨ ਨਹੀਂ ਸੀ ਉਹਨਾਂ ਦੀ ਨੀਤੀ ਦੇ ਵਿੱਚ। ਉਹ ਕਹਿੰਦੇ ਹੁੰਦੇ ਜਦੋਂ ਇਹ ਲੁੱਟ, ਇੱਕ ਬੰਦਾ ਦੂਜੇ ਬੰਦੇ ਦੀ ਲੁੱਟ ਕਰਨ ਤੋਂ ਸੁਧਰ ਜਾਊਗਾ, ਉਹਨੂੰ ਸਮਝ ਲਓ ਭਾਰਤ ਆਜ਼ਾਦ ਹੋ ਗਿਆ। ਤੇ ਜੇ ਆਪਾਂ ਲੁਟੇਰੇ ਰਾਹ ਤੇ ਸਗੋਂ ਉਹਨੂੰ ਉੱਤੇ ਮੋਹਰ ਲਾ ਦੇਣੀ, ਉਹ ਇਹ ਮੋਹਰ ਲਾ ਰਹੇ ਆ ਲੁਟੇਰੇ ਰਾਹਾਂ ਦੇ ਉੱਤੇ। ਜ਼ਮੀਨਾਂ ਇਹਨਾਂ ਨੇ ਅਸਲ ਦੇ ਵਿੱਚ ਸਾਡੇ ਕੋਲ ਲੈ ਕੇ ਤੇ ਇਹਨਾਂ ਕੋਈ ਕਲੋਨੀ ਨਹੀਂ ਕੱਟਣੀ। ਇਹਨਾਂ ਮੁੜ ਅੰਬਾਨੀਆਂ ਅਡਾਨੀਆਂ ਦੀ ਝੋਲੀ ਪਾਉਣੀਆਂ, ਪਾਉਂਦੇ ਆਏ ਆ। ਕਿੰਨੀਆਂ ਮੈਂ ਤੁਹਾਨੂੰ ਇਹੋ ਜਿਹੀਆਂ ਉਦਾਹਰਨਾਂ ਦਵਾਂ ਕਿ ਬੱਸਾਂ ਚੱਲੀਆਂ ਸੀ ਅੰਮ੍ਰਿਤਸਰ ਦੇ ਵਿੱਚ, ਪੀਲੀਆਂ ਬੱਸਾਂ। ਪੀਲੀਆਂ ਬੱਸਾਂ ਉਦੋਂ ਆਂਦੇ ਸੁਖੀ ਹੋ ਗਏ, ਸੁਖੀ ਹੋ, ਅੱਜ ਕਰੋੜਾਂ ਰੁਪਈਆ ਲੋਕਾਂ ਦਾ ਲੱਗਾ। ਉਹ ਸਿੱਧਾ ਨਹੀਂ ਗਿਆ, ਉਹ ਇਨਡਾਇਰੈਕਟ ਗਿਆ, ਇਹ ਸਿੱਧਾ ਡਾਇਰੈਕਟ ਵਾ।
ਬੱਸਾਂ ਵੀ ਖੜ ਗਈਆਂ।
ਉਹ ਬੱਸਾਂ ਖਲੋ ਗਈਆਂ ਉੱਥੇ ਤੇ ਲੋਕਾਂ ਦਾ ਪੈਸਾ ਬਰਬਾਦ ਹੋ ਗਿਆ, ਪਰ ਇਹਦੇ ਵਿੱਚ ਹੁਣ ਸਿੱਧਾ ਜਾ ਰਿਹਾ ਲੋਕਾਂ ਦਾ, ਸਿੱਧੀ ਜ਼ਮੀਨ ਲੈ ਰਹੇ ਤੇ ਹੁਣ ਲੋਕਾਂ ਨੂੰ ਜ਼ਿਆਦਾ ਜਿਹੜਾ ਉਹਦੇ ਉੱਤੇ ਗੁੱਸਾ ਵਾ।
ਤੁਹਾਨੂੰ ਕੀ ਲੱਗਦਾ, ਇਹ ਜਿਹੜਾ ਜ਼ਮੀਨ ਖਰੀਦਣ ਦੀ ਗੱਲ ਕੀਤੀ ਜਾ ਰਹੀ ਆ ਜਾਂ ਇਹ ਪਾਲਿਸੀ ਬਣਾ ਲਈ ਆ ਲੈਂਡ ਪੂਲਿੰਗ ਦੀ, ਕਿਹਨੂੰ ਫਾਇਦਾ ਦੇਣ ਦੀ ਸਕੀਮ ਚੱਲ ਰਹੀ ਹੈ ਜੀ?
ਇਹ ਸਿੱਧਾ ਸਿੱਧਾ ਫਾਇਦਾ ਅੱਜ ਜਾਂ ਕੱਲ੍ਹ ਤੁਸੀਂ ਲਾ ਲਓ ਜੀ, ਇਹ ਵੱਡੇ ਮਗਰਮੱਛਾਂ ਨੂੰ, ਜਿਹੜੇ ਵੱਡੇ ਵੱਡੇ ਕਾਰਪੋਰੇਟ ਵਾ। ਹੁਣ ਤੇ ਦੋ ਹੀ ਨਾਂ ਚੱਲਦੇ ਵੀ ਅੰਬਾਨੀ ਅਡਾਨੀ। ਨਹੀਂ, ਐਸੇ ਕਿੰਨੇ ਹੀ ਅੰਬਾਨੀ ਅਡਾਨੀ ਆ, ਕਿੰਨੇ ਹੀ, ਇਹ ਨਹੀਂ, ਇਹ ਤੇ ਦੋ ਨਾਂ ਹੀ ਹੋ ਗਏ ਨਾ ਮਸ਼ਹੂਰ। ਬਾਕੀ ਕਿੰਨੇ ਹੀ ਅੰਬਾਨੀ ਅਡਾਨੀ ਆ ਜਿਹੜੇ ਸਾਡੇ ਸ਼ਹਿਰ 'ਚ ਬੈਠੇ ਆ। ਆਹ ਸਾਡੇ ਤੁਸੀਂ ਅੰਮ੍ਰਿਤਸਰ ਅੱਜ ਖੋਲ੍ਹ ਕੇ ਵੇਖ ਲਓ ਚਿੱਠੀ, ਅੱਜ ਖੋਲ੍ਹ ਕੇ ਵੇਖ ਲਓ, ਕਿੰਨੇ ਹੀ ਲੋਕ ਵਾ, ਉਹ ਕਹਿੰਦੇ ਲਿਆਓ ਜੀ, ਉਹਨਾਂ ਨੂੰ ਪਤਾ ਵਾ ਵੀ ਜਦੋਂ ਕੌਡੀਆਂ ਦੇ ਭਾਅ ਹੋਣਗੇ ਉਦੋਂ ਆਪਾਂ ਲੈ ਲਾਂਗੇ। ਇਹ ਕੌਡੀਆਂ ਦੇ ਭਾਅ ਜ਼ਮੀਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਸਾਨਾਂ ਨੂੰ ਦੇਣਾ ਹੀ ਕੁੱਖ ਨਹੀਂ। ਜਦੋਂ ਡਿਵੈਲਪ ਹੋ ਗਈ ਉਦੋਂ ਸਿਰਫ 1200 ਗਜ ਜ਼ਮੀਨ ਦੇਣੀ, 1000 ਗਜ ਰਹਿਣ ਵਾਸਤੇ ਤੇ 200 ਗਜ ਜਿਹੜਾ ਦੁਕਾਨ ਵਾਸਤੇ। ਪਰ ਜਿਹੜਾ ਸਾਡਾ ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਮਹਾਰਾਜ ਨੇ ਵਸਾਇਆ ਕੋਈ ਅੱਜ 400 ਸਾਲ ਪਹਿਲਾਂ, ਇਹਦਾ ਮਤਲਬ ਵੀ ਅਸੀਂ ਉਹਨਾਂ ਨਾਲੋਂ ਪਾਰ ਜਾ ਕੇ ਕੁਝ ਕਰਨਾ ਚਾਹੁੰਦੇ ਆ। ਹਜੇ ਤੁਸੀਂ ਇੰਨੇ ਸਮਰੱਥ ਨਹੀਂ ਹੋਏ, ਇੰਨੇ ਸਮਰੱਥ ਨਹੀਂ ਹੋਏ। ਜੇ ਤੁਸੀਂ ਕਰਨਾ ਚਾਹੁੰਦੇ, ਸਾਫ਼ ਤੁਹਾਡੇ ਦਿਮਾਗ 'ਚ ਇਹ ਗੱਲ ਵਾ ਕਿ ਤੁਸੀਂ ਕਿਸੇ ਦੀ ਸ਼ਹਿ ਤੇ ਬੋਲ ਰਹੇ ਹੋ, ਵਿਸ਼ਵ ਵਪਾਰ ਸੰਸਥਾ ਦੀ ਸ਼ਹਿ ਤੇ ਬੋਲ ਰਹੇ ਹੋ, ਵਿਸ਼ਵ ਬੈਂਕ ਦੀ ਸ਼ਹਿ ਤੇ ਬੋਲ ਰਹੇ ਜੇ ਤੁਸੀਂ, ਜਿਨ੍ਹਾਂ ਕੋਲ ਕਰਜ਼ੇ ਲਏ ਆ ਨਹੀਂ ਮੋੜੇ ਜਾਣੇ। ਤੁਹਾਨੂੰ ਪਤਾ ਵੀ ਪੰਜਾਬ ਨੂੰ ਗਿਰਵੀ ਕਰ ਰਹੇ ਆ ਤੇ ਇਹ ਗਿਰਵੀ ਆ ਜ਼ਮੀਨਾਂ ਨੇ ਇਹਨਾਂ ਨੂੰ ਬਚਾਉਣਾ, ਉਹ ਤੁਸੀਂ ਲੈ ਰਹੇ ਜੇ ਕਿਸਾਨਾਂ ਕੋਲ, ਜਿਹਦਾ ਸਰਾਸਰ ਵਿਰੋਧ ਕਰਾਂਗੇ, ਕਰਦੇ ਰਵਾਂਗੇ, ਚਾਹੇ ਅਸੀਂ ਰਹੀਏ ਨਾ ਰਹੀਏ, ਪਰ ਇਹ ਵਿਰੋਧ ਸਾਡਾ ਜਾਰੀ ਰਹੂਗਾ।
ਸੋ ਧੰਨਵਾਦ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ, ਜਿਨ੍ਹਾਂ ਦੇ ਨਾਲ ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਲਗਾਤਾਰ ਗੱਲ ਕੀਤੀ ਹੈ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਸਰਕਾਰ ਦੀ ਪਾਲਿਸੀ ਦਾ ਅਸੀਂ ਵਿਰੋਧ ਕਰਦੇ ਹਾਂ। ਦੂਜੇ ਪਾਸੇ ਇਹ ਵੀ ਕਿਹਾ ਹੈ ਕਿ ਇਹ ਵੱਡੇ ਵਪਾਰੀਆਂ ਨੂੰ ਫਾਇਦਾ ਦੇਣ ਵਾਸਤੇ ਸਰਕਾਰ ਵੱਲੋਂ ਇਹ ਪਾਲਿਸੀ ਕੀਤੀ ਗਈ ਆ। ਦਿਨੋਂ ਦਿਨ ਪੰਜਾਬ ਦਾ ਕਿਸਾਨ ਜਿਹੜਾ ਉਹ ਕਰਜ਼ੇ ਹੇਠ ਆ ਰਿਹਾ, ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਬਾਹਰ ਜਾ ਰਹੇ ਨੇ। ਸਾਨੂੰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਬਹੁਤ ਸਾਰੇ ਲੋਕ ਨੇ ਜਿਹੜੇ ਕਰੋੜਾਂ ਰੁਪਈਆਂ ਦੇ ਲਾਲਚ ਵਿੱਚ ਆ ਜਾਂਦੇ ਨੇ, ਆਪਣੀਆਂ ਜ਼ਮੀਨਾਂ ਜਿਹੜੀਆਂ ਉਹ ਵੇਚ ਜਾਂਦੇ ਨੇ। ਅਸੀਂ ਉਹਨਾਂ ਨੂੰ, ਲੋਕਾਂ ਨੂੰ ਲਗਾਤਾਰ ਪਿੰਡਾਂ ਦੇ ਵਿੱਚ ਜਾਗਰੂਕ ਕਰ ਰਹੇ ਹਾਂ।